ਬਣਨ ਲੱਗਿਆਂ ਤਾਂ ਸਾਰੇ ਕਹਿੰਦੇ ਆ ਵੀ ਸਾਨੂੰ ਬਣਾਓ, ਸਾਡੀ panchayat ਬਣਾਓ, ਅਸੀਂ nasha ਪਿੰਡ ਚੋਂ ਖਤਮ ਕਰਾਂਗੇ। ਜਦੋਂ ਬਣ ਜਾਂਦੇ ਆ ਫਿਰ ਅਸੀਂ ਵੇਸਲੇ ਹੋ ਜਾਂਦੇ ਆ। ਤੁਹਾਨੂੰ ਆਣ ਕੇ ਕਿਸੇ ਭਗਤ ਸਿੰਘ ਨੇ ਨਹੀਂ ਜਗਾਉਣਾ, ਤੁਹਾਨੂੰ ਖੁਦ ਜਾਗਣਾ ਪਊਗਾ ਆਪਣੇ ਪਿੰਡ ਵਾਸਤੇ। ਉਹ ਬੁੱਢੇ ਬੁੱਢੇ ਦੀਦੇ ਨਾ, ਬਾਅਦ ਚ ਤੁਹਾਨੂੰ ਇਦਾਂ ਹੀ ਕੋਈ ਟਾਵੇਂ ਟਾਵੇਂ ਦਿਖਣੇ। ਜਦੋਂ ਨੌਜਵਾਨ ਨਾ ਪਿੰਡ 'ਚ ਦਿਖਿਆ, ਸਾਰੇ ਸ਼ਮਸ਼ਾਨ ਘਾਟਾਂ ਨੂੰ ਜਦੋਂ ਰੇਲ ਬਣੀ ਤੇ ਫਿਰ ਤੁਹਾਨੂੰ ਤੁਸੀਂ ਫਿਰ ਜਾਗੋਗੇ।
ਕਿ ਮੌਜੂਦਾ ਸਰਕਾਰ ਬੜੇ ਵੱਡੇ ਦਾਅਵੇ ਕਰਦੀ ਸੀ, ਦੋ ਹਜ਼ਾਰ ਬਾਈ ਚ ਉਹਨਾਂ ਦੀਆਂ ਜਿੰਨੀਆਂ ਸਪੀਚਸ ਵੇਖੀਆਂ ਜਾਂ nasha ਬਹਿਬਲ ਕਲਾਂ, nasha ਬਹਿਬਲ ਕਲਾਂ ਸੀ।
ਪਿੰਡ ਪੂਰੇ ਪੈਕ ਹੋਏ ਆ ਵੀਰੇ ਨਸ਼ੇ ਦੇ ਨਾਲ। ਨੱਬੇ ਪਰਸੈਂਟ ਲੋਕ nasha ਵੇਚ ਕੇ ਆਪਣਾ ਗੁਜ਼ਾਰਾ ਡਏ ਨੇ ਕਰਨ, ਗੱਡੀਆਂ ਰੱਖੀਆਂ ਨੇ, ਨਜ਼ਾਰੇ ਡਏ ਲੈਣ, ਹਨਾ। ਡਰਾਮੇ ਤੋਂ ਬਿਨਾਂ ਕੁਝ ਨਹੀਂ। ਅੱਜ ਹੁਣ ਭਗਵੰਤ ਮਾਨ ਜੀ ਕਿੱਥੇ ਨੇ? ਸੌਂ ਗਏ ਨੇ। ਵਿਆਹ ਕਰਾਉਣ ਤੋਂ ਬਾਅਦ ਕਿੱਥੇ ਨੇ? ਵਿਅਸਤ ਹੋ ਗਏ ਨੇ। ਹੁਣ ਤੇ ਬੱਚਾ ਵੀ ਹੋ ਗਿਆ ਇੱਕ ਘਰ ਦੇ ਵਿੱਚ। ਵੀ ਰੰਗਲਾ ਪੰਜਾਬ ਬਣਾਉਣਾ, ਮੈਨੂੰ ਮੈਨੂੰ ਲੱਗਣ ਦਾ ਕੰਗਲਾ ਪੰਜਾਬ ਆ। ਗੇੜੇ ਤੇ ਤੁਸੀਂ ਅੰਮ੍ਰਿਤਸਰ ਨਿੱਤ ਮਾਰਦੇ ਜੇ, ਆ ਜਾਂਦੇ ਜੇ। ਕਦੀ ਨਸ਼ੇ ਉੱਤੇ ਤੁਸੀਂ ਐਨ ਡੀ ਪੀ ਐਸ ਤੇ ਕੋਈ ਵੱਡੀ ਮੀਟਿੰਗ ਕੀਤੀ? ਲੋਕਾਂ ਨੂੰ ਸੱਦਿਆ, ਪੰਚਾਇਤਾਂ ਨੂੰ ਬੁਲਾਇਆ, ਲੋਕਾਂ ਦੇ ਹਾਲਾਤ ਜਾਣੋ। ਕਿਸੇ ਪਿੰਡ, ਮੇਰੇ ਪਿੰਡ ਵਿੱਚ ਆ ਜਾਓ, ਮੈਂ ਤੁਹਾਨੂੰ ਕੱਲੇ ਕੱਲੇ ਘਰ ਨੂੰ ਆਇਡੈਂਟੀਫਾਈ ਕਰ ਦਿੰਦਾ। ਪਿੰਡ ਆਓ ਮੇਰੇ, ਮੈਂ ਆਪਣੇ ਪਿੰਡ ਤੋਂ ਸ਼ੁਰੂਆਤ ਕਰਨੀ ਚਾਹੁੰਦਾ, ਮੈਂ ਤੁਹਾਡਾ ਸਾਥ ਦੇਣਾ ਚਾਹੁੰਦਾ, ਮੇਰਾ ਮੈਨੂੰ ਤੁਹਾਡੇ ਸਾਥ ਦੀ ਲੋੜ ਆ। ਮੇਰੇ ਪਿੰਡ ਆਓ, ਮੈਂ ਤੁਹਾਨੂੰ ਦੱਸਦਾ ਕਿਹੜਾ ਕਿਹੜਾ ਘਰ ਵੇਚਦਾ nasha. ਪੁਲਿਸ ਨੂੰ ਇੰਨਾ ਪਰੇਸ਼ਾਨ ਕਰਦੇ ਨੇ, ਰੂਟ ਲੱਗਾ ਹੁੰਦਾ, ਡੇਲੀ ਰੂਟ ਲੱਗਾ ਹੁੰਦਾ ਮੁੱਖ ਮੰਤਰੀ ਸਾਹਿਬ ਦਾ, ਤੇ ਪੁਲਿਸ ਪਰੇਸ਼ਾਨ, ਪੁਲਿਸ ਥਾਣਿਆਂ ਵਿੱਚ ਕੰਮ ਕਰੇ ਕਿ ਇਹਨਾਂ ਦਾ ਸਵਾਗਤ ਕਰੇ? ਇਹ ਲਾਡਲੇ ਮਾਂ ਦੇ ਪੁੱਤ ਕਹਿੰਦੇ ਵੀ ਅਸੀਂ ਵੀਆਈਪੀ ਕਲਚਰ ਖਤਮ ਕਰਨਾ। ਅੱਜ ਇਹ ਲੰਘਦੇ ਨੇ ਲਾਡਲੀਆਂ ਫੌਜਾਂ ਆਪਣੀਆਂ, ਹਨਾ, ਵੀਆਈਪੀ ਹੂੜ ਹੂੜ ਇੱਧਰ ਨੂੰ ਹੂੜ ਹੂੜ। ਕਿਉਂ? ਸਾਡਾ ਜੀਟੀ ਰੋਡ ਦੇ ਪਿੰਡਾਂ ਨੂੰ ਡੇਲੀ ਪਤਾ ਲੱਗਦਾ। ਪੁਲਿਸ ਵਿਚਾਰੀ ਰੋਜ਼ ਬੱਝੀ ਹੁੰਦੀ ਵਿਚਾਰੀ ਇੱਥੇ। ਪੁਲਿਸ ਕਹਿੰਦੀ ਆ ਵੀ ਸਾਨੂੰ ਕੋਈ ਗੌਰਮੈਂਟ, ਸਾਨੂੰ ਮੁੱਖ ਮੰਤਰੀ ਸਾਹਿਬ ਕਹਿਣ ਵੀ ਆਹ ਡਿਸੀਜਨ ਲੈ ਲਓ। ਮੈਂ ਕਿਹਾ ਮੁੱਖ ਮੰਤਰੀ ਸਾਹਿਬ ਪੁਲਿਸ ਨੂੰ ਕਹਿਣ ਵੀ ਆਹ ਡਿਸੀਜਨ ਤੁਹਾਨੂੰ ਦਿੱਤਾ, ਟੰਗ ਦੋ ਯਾਰ ਪੰਜ ਸੱਤ ਜਾਣੇ। ਪ੍ਰਸ਼ਾਸਨ ਨੂੰ ਉਠਾਉਣਾ ਹੈ ਮੁੱਖ ਮੰਤਰੀ ਸਾਹਿਬ ਨੇ। ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਉਠਾਉਣ ਦੀ ਲੋੜ ਹੈ ਮੈਨੂੰ ਲੱਗਦਾ।
ਤੁਸੀਂ ਕੀਤੀ ਪ੍ਰਸ਼ਾਸਨ ਨਾਲ ਗੱਲਬਾਤ, ਪੁਲਿਸ ਪ੍ਰਸ਼ਾਸਨ ਤੱਕ ਪਹੁੰਚਾਈਆਂ ਇਹਨਾਂ ਦੀਆਂ?
ਥੱਕ ਗਿਆ ਬਾਈ ਜੀ, ਥੱਕ ਗਿਆ ਮੈਂ, ਹਰ ਇੱਕ ਪੱਖੋਂ ਥੱਕ ਗਿਆ ਮੈਂ। ਮੈਂ ਜੇਲ੍ਹਾਂ ਦਾ ਵੀ ਮੁੱਦਾ ਉਠਾਇਆ ਸੀ। ਮੈਨੂੰ ਪੰਜਾਬ ਮੈਨੂੰ ਪੰਜ ਦਿਨ ਜੇਲ੍ਹ ਦੇ ਵਿੱਚ, ਮੇਰੇ ਤੇ ਇੱਕ ਪਰਚਾ ਹੋਇਆ, ਮੈਨੂੰ ਪੰਜ ਦਿਨ ਜੇਲ੍ਹ ਵਿੱਚ ਜਾਣਾ ਪਿਆ। ਉਹ ਬੰਦਿਆਂ ਦੀ ਕੱਲੀ ਕੱਲੀ ਤਖਤੀ ਲੱਗਣੀ ਹੁਣ ਮੇਰੇ ਪਿੰਡ ਦੇ ਵਿੱਚ ਦੀ।
ਫੋਟੋਆਂ ਦਿਮਾਗ 'ਚ ਹੈਗੀਆਂ ਸੁਖਰਾਜ ਰੰਧਾਵਾ ਤੇ ਉਹਨਾਂ ਦੀਆਂ।
ਉਹ ਮੈਂ ਵੇਖ ਲਿਆ ਦੋ, ਮੈਂ ਬੜਾ ਟਾਈਮ ਦੇ ਕੇ ਉਹਨਾਂ ਨੂੰ ਦੇਖ ਲਿਆ ਵੀ ਸੁਧਰ ਜਾਣਗੇ। ਮੈਂ ਨਹੀਂ ਚਾਹੁੰਦਾ ਸੀ ਵੀ ਕਿਸੇ ਦੇ ਨਾਲ ਮੈਂ ਧੱਕਾ ਕਰਾਂ, ਮੈਂ ਕਿਸੇ ਦਾ ਘਰ ਆਪਣੇ ਪਿੰਡ ਦੇ ਵਿੱਚੋਂ ਵਿਕਾਵਾਂ। ਇਹੋ ਜਿਹਾ ਡਿਸੀਜਨ ਹੁਣ ਮੇਰੀ panchayat ਲਊਗੀ, ਉਸ ਦਾ ਘਰ ਪਿੰਡ ਦੇ ਵਿੱਚੋਂ ਵੇਚਿਆ ਜਾਊਗਾ। ਬੋਰਡ ਦੇ ਮੈਂਬਰ ਪੰਚਾਂ ਨੂੰ ਕਹਾਂਗੇ ਵੀ ਤੁਹਾਨੂੰ ਖੁੱਲੀ ਛੁੱਟੀ, ਤੁਹਾਨੂੰ ਡਰਨ ਦੀ ਲੋੜ ਨਹੀਂ, ਮੈਂ ਨਾਲ ਆ ਤੁਹਾਡੇ, ਤੁਹਾਨੂੰ ਕੋਈ ਤੁਹਾਡੇ ਵੱਲ ਉਂਗਲ ਨਹੀਂ, ਫਿੰਗਰ ਰੇਜ਼ ਨਹੀਂ ਕਰੂਗਾ। ਮੈਂ ਜੇ ਕੋਈ ਇਹੋ ਜਿਹੀ ਬਦਤਮੀਜ਼ੀ ਕਰੂਗਾ ਆਪਾਂ ਉਹਨੂੰ ਦੇਖ ਲਾਂਗੇ ਨਾ। ਲਿਖਤੀ ਤੌਰ ਤੇ ਉਹਨੂੰ ਵਾਰਨਿੰਗ ਦੇ ਦਿਓ ਵੀ ਭਾਈ ਆ panchayat ਵੱਲੋਂ ਤੈਨੂੰ ਲਿਖਤੀ ਤੌਰ ਤੇ ਤੇਰੇ ਨਾਂ ਤੇ ਚਿੱਠੀ ਕੱਢੀ ਹੈ panchayat ਨੇ ਵੀ ਤੈਨੂੰ ਆਇਆ, ਹੁਣ ਤੂੰ ਸਮਝ ਲੈ, ਤੂੰ ਇਹ ਤੇਰਾ ਪੱਖ ਆ, ਤੂੰ panchayat ਨੂੰ ਜਾ ਕੇ ਦੱਸ ਆ। ਬਿਜਲੀ ਦਾ ਬਿੱਲ, ਆਟਾ ਦਾਲ ਸਕੀਮ ਆ, ਹੋਰ ਅਨੇਕਾਂ ਸਹੂਲਤਾਂ ਆਉਂਦੀਆਂ ਨੇ ਹਨਾ ਸਰਕਾਰ ਵੱਲੋਂ, ਉਹ ਪੂਰਨ ਤੌਰ ਤੇ ਬੰਦ ਹੋਣਗੀਆਂ। ਪਾਣੀ ਦਾ ਕਨੈਕਸ਼ਨ ਕੱਟਿਆ ਜਾਵੇਗਾ ਉਹਦਾ ਉਹਦਾ ਮਤਲਬ ਕਾਫੀ ਚੀਜ਼ਾਂ ਹੀ ਮਤਲਬ ਸਖਤੀ ਕਰਾਂਗੇ ਹਨਾ।
nasha ਖਤਮ ਕਰੋ, ਪਹਿਲੀ ਲੋੜ nasha ਖਤਮ ਕਰਨ ਦੀ ਆ ਤੇ ਜਿਹੜੀ ਸਾਡੀ ਕਿਸਾਨੀ ਬਹਾਲ ਕਰਨ ਦੀ ਲੋੜ ਆ, ਵੀ ਸਾਡੇ ਕਿਸਾਨ ਜਿਹੜੇ ਬਾਰਡਰਾਂ ਉੱਤੇ ਰੁਲਣ ਦੇ ਉਹਨਾਂ ਨੂੰ ਬਹਾਲ ਕਰਨ ਦੀ ਲੋੜ ਆ।
ਕਹਿੰਦੇ ਮੈਂ ਗੱਲਾਂ ਬਾਤਾਂ ਕਰ ਰਿਹਾ ਵਾਂ, ਮੈਂ ਜਾ ਰਿਹਾ ਵਾਂ, ਉਹਨਾਂ ਡੱਲੇਵਾਲ ਸਾਹਿਬ ਨੂੰ ਵੀ ਮਿਲ ਰਿਹਾ ਵਾਂ, ਉਹਨਾਂ ਨੂੰ ਕਹਿ ਰਿਹਾ ਕਿ ਉੱਠ ਜਾਓ, ਤੁਸੀਂ ਕਹਿ ਰਹੇ ਕਿਸਾਨੀ ਨੂੰ ਲੈ ਕੇ। ਕਿਹਾ ਕਿ ਆਈਏਐਸ ਜਾਂ ਆਈਪੀਐਸ ਜਾਂ ਪੀਸੀਐਸ ਦੀ ਤਿਆਰੀ ਕਰਨ ਵਾਸਤੇ ਨੌਜਵਾਨਾਂ ਦੀ ਹੈਲਪ ਕੀਤੀ ਜਾਊਗੀ, ਪੈਸੇ ਦੇ ਪੱਖੋਂ ਹੋ ਜਾਏ ਜਾਂ ਕਿਸੇ ਵੀ ਤਰੀਕੇ ਦੇ ਪੱਖੋਂ ਹੋ ਜਾਏ।
ਵੀ panchayat ਤੁਹਾਡੇ ਨਾਲ ਖੜੀ ਹੈ ਪੁੱਤ, ਜਦੋਂ ਮਰਜ਼ੀ ਐਨੀ ਟਾਈਮ ਆਓ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ ਪੜ੍ਹਾਈ ਵਾਸਤੇ, ਜੋ ਵੀ ਕੋਚਿੰਗ ਦੀ ਲੋੜ ਹੈ, ਜਿੱਥੇ ਜਿੱਥੇ ਦੀ ਲੋੜ ਆ, ਅਸੀਂ ਤੁਹਾਨੂੰ ਉਹ ਪ੍ਰੋਵਾਈਡ ਕਰਾਂਗੇ। ਹੋਰ ਵੀ ਅਸੀਂ ਗਰੀਬ ਬੱਚਿਆਂ ਦੇ ਜਦੋਂ ਕੋਈ ਨਾ ਆਪਣਾ ਵਿਆਹ ਕਰਦੇ ਹਾਂ, ਕੋਈ ਪਿੰਡ ਦੇ ਵਿੱਚ ਕੋਈ ਘਰ ਡਿੱਗ ਜਾਂਦਾ, ਉਹਦੀ ਹੈਲਪ ਕਰੀਦੀ ਆ। ਇਦਾਂ ਅਸੀਂ ਕਰਾਂਗੇ, ਕਿਉਂਕਿ ਜੇ ਸਾਡੇ ਬੱਚੇ ਨਾ ਪੜ੍ਹੇ, ਜੇ ਸਾਡਾ ਪਿੰਡ ਦੇ ਵਿੱਚੋਂ ਕੋਈ ਕਾਬਲ ਬੱਚੇ ਨਾ ਨਿਕਲੇ, ਤਾਂ ਸਾਡਾ ਵੀ ਫਿਰ ਮਾਣ ਨਹੀਂ ਰਹੂਗਾ ਨਾ ਪਿੰਡ ਦਾ ਮਤਲਬ।
ਪੰਜਾਬ ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਜਿੱਥੇ ਪੰਜਾਬ ਪੂਰੀ ਤਰ੍ਹਾਂ ਨਾਲ ਗਰਕ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸਰਕਾਰ ਇਸ ਵਿੱਚ ਲਗਾਤਾਰ ਹੀ ਫੇਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਸੀ ਤਾਂ ਉਸ ਵੇਲੇ ਬਹੁਤ ਵੱਡੇ ਦਾਅਵੇ ਕੀਤੇ ਗਏ ਸਨ, ਚਾਹੇ ਉਸ ਵਿੱਚ ਕਿਹਾ ਗਿਆ ਹੋਵੇ ਕਿ ਉਹ ਨੌਜਵਾਨਾਂ ਨੂੰ ਵਧੀਆ ਉੱਚੀ ਸਿੱਖਿਆ ਜਿਹੜੀ ਹੈ ਉਹ ਦਿੱਤੀ ਜਾਂਦੀ ਹੋਵੇ, ਦੂਸਰੇ ਪਾਸੇ ਨਸ਼ੇ ਨੂੰ ਖਤਮ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਜਾਂਦੀ ਹੋਵੇ, ਲੇਕਿਨ ਪਿੰਡਾਂ ਦੇ ਵਿੱਚ ਅੱਜ ਵੀ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਨੇ। ਲੇਕਿਨ ਅੰਮ੍ਰਿਤਸਰ ਦੇ manawala kalan ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਵਿੱਚ ਨੌਜਵਾਨ ਵੱਲੋਂ ਪੋਸਟਰ ਜਿਹੜੇ ਨੇ ਉੱਥੇ ਲਵਾਏ ਜਾ ਰਹੇ ਨੇ, panchayat ਵੱਲੋਂ ਜਿਹੜੇ ਪੋਸਟਰ ਲਵਾਏ ਜਾ ਰਹੇ ਨੇ ਕਿ ਜੇਕਰ ਕੋਈ ਵੀ ਵਿਅਕਤੀ nasha ਵੇਚਦਾ ਹੋਇਆ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਅਸੀਂ ਮਾਨਾਂਵਾਲੇ ਪਿੰਡ ਦੇ ਵਿੱਚ ਮੌਜੂਦ ਹਾਂ। ਬੇਸ਼ੱਕ ਹਨੇਰੇ ਦਾ ਸਮਾਂ ਆ, ਧੁੰਦ ਬਹੁਤ ਹੈ, ਠੰਡ ਬਹੁਤ ਹੈ, ਲੇਕਿਨ sarpanch ਅਤੇ sarpanch ਦੇ ਪੰਚ ਜਿਹੜੇ ਨੇ ਉਹ ਲਗਾਤਾਰ ਹੀ ਲੱਗੇ ਹੋਏ ਨੇ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਲਈ। sarpanch ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਨੌਜਵਾਨਾਂ ਲਈ ਆਵਾਜ਼ ਚੁੱਕੀ, ਲੇਕਿਨ ਲੱਗਦਾ ਹੈ ਕਿ ਇੱਕ ਪਿੰਡ ਜੇ ਅਗਰ ਆਵਾਜ਼ ਚੁੱਕਦਾ ਪਿਆ ਤਾਂ ਸਾਰੇ ਪਿੰਡਾਂ ਨੂੰ ਜਿਹੜੀ ਆਵਾਜ਼ ਚੁੱਕਣੀ ਚਾਹੀਦੀ ਤਾਂ ਜੋ ਕਿ ਪੰਜਾਬ 'ਚ nasha ਜਿਹੜਾ ਹੈ ਅੱਤਵਾਦ ਵਾਂਗ ਖਤਮ ਹੋ ਸਕੇ।
ਬਿਲਕੁਲ ਜੀ ਬਿਲਕੁਲ। ਗੱਲ ਹੈ ਵੀ ਸਾਨੂੰ ਸਾਰਿਆਂ ਨੂੰ, ਮਤਲਬ ਅਸੀਂ ਬਣਨ ਲੱਗਿਆ ਤਾਂ ਸਾਰੇ ਕਹਿੰਦੇ ਆ ਵੀ ਸਾਨੂੰ ਬਣਾਓ, ਸਾਡੀ panchayat ਬਣਾਓ, ਅਸੀਂ nasha ਪਿੰਡ ਚੋਂ ਖਤਮ ਕਰਾਂਗੇ। ਜਦੋਂ ਬਣ ਜਾਂਦੇ ਆ ਫਿਰ ਅਸੀਂ ਵੇਸਲੇ ਹੋ ਜਾਂਦੇ ਆ। ਸਾਨੂੰ ਸਾਰਿਆਂ ਨੂੰ ਉੱਠਣਾ ਪਊਗਾ ਵੀਰੇ, ਜਾਗਣਾ ਪਊਗਾ। ਇਹ ਨਹੀਂ ਤੁਹਾਨੂੰ ਆਣ ਕੇ ਕਿਸੇ ਭਗਤ ਸਿੰਘ ਨੇ ਨਹੀਂ ਜਗਾਉਣਾ, ਤੁਹਾਨੂੰ ਖੁਦ ਜਾਗਣਾ ਪਊਗਾ ਆਪਣੇ ਪਿੰਡ ਵਾਸਤੇ। ਇਹ ਜਦੋਂ ਪੀੜ੍ਹੀ ਸਾਰੀ ਬਰਬਾਦ ਹੋ ਗਈ ਨਾ, ਤੁਹਾਨੂੰ ਪਿੰਡ ਵਿੱਚ ਜਿੱਦਾਂ ਹੁਣ ਸਾਰੇ ਫੋਰਨ ਚਲੇ ਗਿਆ ਬਾਕੀ ਬੈਲਟਾਂ ਦੇ ਵਿੱਚ, ਆ ਜਿੱਦਾਂ ਹੁਣ ਮਾਝੇ ਵਿੱਚ ਥੋੜਾ ਹੁਣ ਬਾਅਦ ਚੋਂ ਚੱਲਿਆ ਸੀ ਟ੍ਰੈਂਡ ਹਨਾ, ਉਹ ਬੁੱਢੇ ਬੁੱਢੇ ਦੀਦੇ ਨਾ, ਬਾਅਦ ਚ ਤੁਹਾਨੂੰ ਇਦਾਂ ਹੀ ਕੋਈ ਟਾਵੇਂ ਟਾਵੇਂ ਦਿਖਣੇ। ਜਦੋਂ ਨੌਜਵਾਨ ਨਾ ਪਿੰਡ 'ਚ ਦਿਖਿਆ, ਸਾਰੇ ਸ਼ਮਸ਼ਾਨ ਘਾਟਾਂ ਨੂੰ ਜਦੋਂ ਰੇਲ ਬਣੀ ਤੇ ਫਿਰ ਤੁਹਾਨੂੰ ਤੁਸੀਂ ਫਿਰ ਜਾਗੋਗੇ। ਸੋ ਜਾਗੋ। ਮੈਂ ਸਮੂਹ ਪੰਜਾਬ ਦੀਆਂ ਪੰਚਾਇਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਾਗ ਜੋ, ਜਾਗ ਜੋ। ਤੁਹਾਨੂੰ ਜਾਗਣਾ ਪੈਣਾ, ਹੋਰ ਕਿਸੇ ਨੇ ਤੁਹਾਨੂੰ ਆਣ ਕੇ ਜਗਾਉਣਾ, ਖੁਦ ਜਾਗਣਾ ਪੈਣਾ, ਆਪਣੀ ਜ਼ਮੀਰ ਨੂੰ ਜਗਾਓ।
ਲੇਕਿਨ ਮੌਜੂਦਾ ਸਰਕਾਰ ਬੜੇ ਵੱਡੇ ਦਾਅਵੇ ਕਰਦੀ ਸੀ, ਦੋ ਹਜ਼ਾਰ ਬਾਈ ਚ ਉਹਨਾਂ ਦੀਆਂ ਜਿੰਨੀਆਂ ਸਪੀਚਸ ਵੇਖੀਆਂ ਜਾਂ nasha ਬਹਿਬਲ ਕਲਾਂ, nasha ਬਹਿਬਲ ਕਲਾਂ ਸੀ, ਲੇਕਿਨ ਹਜੇ ਤੱਕ ਗਰਾਊਂਡ ਤੇ ਤੁਹਾਨੂੰ ਕੀ ਨਜ਼ਰ ਆਉਂਦਾ? ਪਿੰਡ ਦੇ ਹਾਲਾਤ ਕੀ ਨੇ? ਪਿੰਡ ਤੇ nasha ਕਿੰਨਾ ਕੁ ਨਜ਼ਰ ਆਉਂਦਾ ਤੁਹਾਨੂੰ?
ਪਿੰਡ ਪੂਰੇ ਪੈਕ ਹੋਏ ਆ ਵੀਰੇ ਨਸ਼ੇ ਦੇ ਨਾਲ। ਮੈਂ ਜੇ ਹੁਣ ਕਹਾਂ ਵੀ ਨੱਬੇ ਪਰਸੈਂਟ ਲੋਕ ਨਸ਼ਾ ਵੇਚ ਕੇ ਆਪਣਾ ਗੁਜ਼ਾਰਾ ਡਏ ਨੇ ਕਰਨ, ਗੱਡੀਆਂ ਰੱਖੀਆਂ ਨੇ, ਨਜ਼ਾਰੇ ਡਏ ਲੈਣ, ਹਨਾ। ਦਸ ਪਰਸੈਂਟ ਲੋਕ ਬਚ ਗਏ ਨੇ ਜਿਹੜੇ ਮਿਹਨਤ ਦੇ ਨਾਲ ਆਪਣੇ ਘਰ ਪਾਲਦੇ ਨੇ, ਹਨਾ। ਤੇ ਉਹਨਾਂ ਨੂੰ ਇਹ ਡਰ ਹੁੰਦਾ ਵੀ ਅਸੀਂ ਕਿਤੇ ਰਿਸ਼ਤੇਦਾਰੀ 'ਤੇ ਜਾਈਏ, ਮਗਰੋਂ ਸਾਡਾ ਮੋਟਰਸਾਈਕਲ, ਸਾਡਾ ਸਿਲੰਡਰ, ਸਾਡੀਆਂ ਚੀਜ਼ਾਂ ਚੋਰੀ ਹੋਈ ਨਹੀਂ। ਸਰਕਾਰ ਨੇ ਇੱਕ ਡਰਾਮਾ ਰਚਿਆ ਸੀ, ਬਹਿਬਲ ਕਲਾਂ ਵਾਲਾ ਲਾ ਲਓ, ਨਸ਼ੇ ਦਾ ਲਾ ਲਓ, ਮੁੱਦਾ ਲਾ ਲਓ, ਸਰਕਾਰ ਨੇ ਇੱਕ ਡਰਾਮਾ ਰਚਿਆ ਸੀ। ਡਰਾਮੇ ਤੋਂ ਬਿਨਾਂ ਕੁਝ ਨਹੀਂ। ਅੱਜ ਹੁਣ ਭਗਵੰਤ ਮਾਨ ਜੀ ਕਿੱਥੇ ਨੇ? ਸੌਂ ਗਏ ਨੇ? ਵਿਆਹ ਕਰਾਉਣ ਤੋਂ ਬਾਅਦ ਕਿੱਥੇ ਨੇ? ਵਿਅਸਤ ਹੋ ਗਏ ਨੇ। ਹੁਣ ਤੇ ਬੱਚਾ ਵੀ ਹੋ ਗਿਆ ਇੱਕ ਘਰ ਦੇ ਵਿੱਚ। ਕਿਰਪਾ ਕਰਕੇ ਲੜਾਈ ਝਗੜਿਆਂ ਤੋਂ ਬਾਹਰ ਨਿਕਲ ਕੇ ਪੰਜਾਬ ਦੇ ਮਾਹੌਲ ਵੱਲ ਧਿਆਨ ਕਰੋ ਆਪਣਾ। ਭਗਵੰਤ ਮਾਨ ਜੀ, ਪੰਜਾਬ ਨੂੰ ਤੁਹਾਡੀ ਲੋੜ ਆ। ਤੁਸੀਂ ਜਿੱਦਾਂ ਪੂਰਾ ਕਰਦੇ ਸੀ ਨਾ ਵੀ ਰੰਗਲਾ ਪੰਜਾਬ ਬਣਾਉਣਾ, ਮੈਨੂੰ ਮੈਨੂੰ ਲੱਗਣ ਦਾ ਕੰਗਲਾ ਪੰਜਾਬ ਆ। ਇਸ ਪੰਜਾਬ ਵੇਖੋ, ਕੰਗਲਾ ਪੰਜਾਬ ਨਾ ਹੋਣ ਦਿਓ, ਕਿਉਂਕਿ ਪੰਜਾਬ ਦੇ ਉੱਤੋਂ ਸਾਰਾ ਹੀ ਹਿੰਦੁਸਤਾਨ ਰੋਟੀ ਖਾ ਰਿਹਾ। ਪੰਜਾਬ ਦੇ ਨੌਜਵਾਨੀ, ਪੰਜਾਬ ਦੀ ਖੇਤੀ ਤੋਂ ਸਾਰਾ ਹਿੰਦੁਸਤਾਨ। ਕੀ ਗੱਲ ਤੁਸੀਂ ਚਾਹੁੰਦੇ ਨਹੀਂ ਵੀ ਤੁਹਾਡੇ ਕਿਸਾਨਾਂ ਦੇ ਬੱਚੇ ਬਚਣ, ਤੁਹਾਡੇ ਗਰੀਬ ਮਜ਼ਦੂਰਾਂ ਦੇ ਬੱਚੇ ਬਚਣ? ਉੱਠ ਜਾਓ, ਅੱਜ ਵੀ ਉੱਠ ਜਾਓ, ਅਸੀਂ ਤੁਹਾਡੇ ਨਾਲ ਆ। ਕਿਸੇ ਵੀ ਪਾਰਟੀ ਦੇ ਨਾਲ ਹੋਈ ਅਸੀਂ, ਪਰ ਤੁਹਾਡੇ ਨਾਲ ਆ, ਅਸੀਂ ਤੁਹਾਡਾ ਸਾਥ ਦੇਵਾਂਗੇ, ਉੱਠ ਜਾਓ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਤੇ ਕਹਿੰਦੇ ਨੇ ਕਿ ਅਸੀਂ ਲਗਾਤਾਰ ਨੌਕਰੀਆਂ ਦੇ ਰਹੇ ਨੇ, ਨਸ਼ਾ ਖਤਮ ਕਰ ਰਹੇ ਹਾਂ, ਬਹੁਤ ਸਾਰੀ ਖੇਪ ਜਿਹੜੀਆਂ ਬਾਹਰੋਂ ਆ ਰਹੀਆਂ ਨੇ, ਉਹਨਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਪ੍ਰੈਸ ਕਾਨਫਰੰਸ ਕਰ ਰਹੇ ਨੇ, ਐਸਐਸਪੀ ਕਮਿਸ਼ਨਰ ਜਿਹੜੇ ਨੇ ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ। ਤੁਸੀਂ ਕਹਿ ਰਹੇ ਹੋ ਕਿ ਨਸ਼ਾ ਖਤਮ ਨਹੀਂ ਹੋ ਪਾ ਰਿਹਾ, ਕੀ ਕਾਰਨ ਸਮਝਦੇ ਰਹੇ ਪਿੱਛੇ? ਕੀ ਲੱਗਦਾ ਕਿ ਜਿਹੜੀਆਂ ਵੱਡੀਆਂ ਮੱਛੀਆਂ ਨੇ ਉਹ ਨਹੀਂ ਹੱਥ ਆ ਪਾ ਰਹੀਆਂ?
ਮੈਂ ਕਿਹਾ ਬਿਲਕੁਲ ਜੀ, ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿੰਦਾ ਗੇੜੇ ਤੇ ਤੁਸੀਂ ਅੰਮ੍ਰਿਤਸਰ ਨਿੱਤ ਮਾਰਦੇ ਜੇ, ਆ ਜਾਂਦੇ ਜੇ। ਕਦੀ ਨਸ਼ੇ ਉੱਤੇ ਤੁਸੀਂ ਐਨਡੀਪੀਐਸ ਤੇ ਕੋਈ ਵੱਡੀ ਮੀਟਿੰਗ ਕੀਤੀ? ਲੋਕਾਂ ਨੂੰ ਸੱਦਿਆ, ਪੰਚਾਇਤਾਂ ਨੂੰ ਬੁਲਾਇਆ, ਲੋਕਾਂ ਦੇ ਹਾਲਾਤ ਜਾਣੋ? ਕਿਸੇ ਪਿੰਡ, ਮੇਰੇ ਪਿੰਡ ਵਿੱਚ ਆ ਜਾਓ, ਮੈਂ ਤੁਹਾਨੂੰ ਕੱਲੇ ਕੱਲੇ ਘਰ ਨੂੰ ਆਇਡੈਂਟੀਫਾਈ ਕਰ ਦਿੰਦਾ। ਅੱਛਾ, ਉਹ ਫਿਰ ਲੋਕਾਂ ਨੇ ਕੀ ਡਰਾਮਾ ਬਣਿਆ ਵੀ ਆਹ ਸਾਨੂੰ ਹਾਰਟ ਦੀ ਪ੍ਰੋਬਲਮ, ਕੋਈ ਕਹਿੰਦਾ ਸਾਨੂੰ ਕਿਸ ਤਰੀਕੇ ਦਾ। ਮੈਂ ਕਿਹਾ ਯਾਰ ਜਿੱਦਣ ਤੁਸੀਂ ਨਸ਼ਾ ਵੇਚਦੇ ਉਦੋਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਪਿੰਡ ਆਓ ਮੇਰੇ, ਮੈਂ ਆਪਣੇ ਪਿੰਡ ਤੋਂ ਸ਼ੁਰੂਆਤ ਕਰਨੀ ਚਾਹੁੰਦਾ, ਮੈਂ ਤੁਹਾਡਾ ਸਾਥ ਦੇਣਾ ਚਾਹੁੰਦਾ, ਮੇਰਾ ਮੈਨੂੰ ਤੁਹਾਡੇ ਸਾਥ ਦੀ ਲੋੜ ਆ, ਮੇਰੇ ਪਿੰਡ ਆਓ, ਮੈਂ ਤੁਹਾਨੂੰ ਦੱਸਦਾ ਕਿਹੜਾ ਕਿਹੜਾ ਘਰ ਵੇਚਦਾ ਨਸ਼ਾ। ਵੇਖੋ, ਆਣ ਕੇ ਗੇੜਾ ਮਾਰ ਕੇ ਪੁਲਿਸ ਨੂੰ ਇੰਨਾ ਪਰੇਸ਼ਾਨ ਕਰਦੇ ਨੇ, ਰੂਟ ਲੱਗਾ ਹੁੰਦਾ, ਡੇਲੀ ਰੂਟ ਲੱਗਾ ਹੁੰਦਾ ਮੁੱਖ ਮੰਤਰੀ ਸਾਹਿਬ ਦਾ, ਤੇ ਪੁਲਿਸ ਪਰੇਸ਼ਾਨ, ਪੁਲਿਸ ਥਾਣਿਆਂ ਵਿੱਚ ਕੰਮ ਕਰੇ ਕਿ ਇਹਨਾਂ ਦਾ ਸਵਾਗਤ ਕਰੇ? ਦੱਸੋ ਨਾ ਮੈਨੂੰ ਵੀ ਇਹ ਇਹ ਲਾਡਲੇ ਮਾਂ ਦੇ ਪੁੱਤ ਕਹਿੰਦੇ ਵੀ ਅਸੀਂ ਵੀਆਈਪੀ ਕਲਚਰ ਖਤਮ ਕਰਨਾ। ਅੱਜ ਇਹ ਲੰਘਦੇ ਨੇ ਲਾਡਲੀਆਂ ਫੌਜਾਂ ਆਪਣੀਆਂ, ਹਨਾ, ਵੀਆਈਪੀ ਹੂੜ ਹੂੜ ਇੱਧਰ ਨੂੰ ਹੂੜ ਹੂੜ। ਕਿਉਂ? ਸਾਡਾ ਜੀਟੀ ਰੋਡ ਦੇ ਪਿੰਡਾਂ ਨੂੰ ਡੇਲੀ ਪਤਾ ਲੱਗਦਾ, ਪੁਲਿਸ ਵਿਚਾਰੀ ਰੋਜ਼ ਵੱਜੀ ਹੁੰਦੀ ਵਿਚਾਰੀ ਇੱਥੇ। ਉਹ ਲੋਕੀ ਉਹ ਨਸ਼ੇ ਦੇ ਕੰਮ ਕਰੇ ਵੀ ਤੁਹਾਨੂੰ ਵੀਆਈਪੀ ਟਰੀਟ ਦੇਵੇ।
ਤੁਸੀਂ ਕੀਤੀ ਪ੍ਰਸ਼ਾਸਨ ਨਾਲ ਗੱਲਬਾਤ, ਪੁਲਿਸ ਪ੍ਰਸ਼ਾਸਨ ਤੱਕ ਪਹੁੰਚਾਈਆਂ ਇਹਨਾਂ ਦੀਆਂ?
ਥੱਕ ਗਿਆ ਬਾਈ ਜੀ, ਥੱਕ ਗਿਆ ਮੈਂ, ਹਰ ਇੱਕ ਪੱਖੋਂ ਥੱਕ ਗਿਆ ਮੈਂ। ਮੈਂ ਬੜੀ ਵਾਰੀ ਕਿਹਾ, ਮੈਂ ਜੇਲ੍ਹਾਂ ਦਾ ਵੀ ਮੁੱਦਾ ਉਠਾਇਆ ਸੀ। ਮੈਨੂੰ ਪੰਜਾਬ ਮੈਨੂੰ ਪੰਜ ਦਿਨ ਜੇਲ੍ਹ ਦੇ ਵਿੱਚ ਮੇਰੇ ਤੇ ਇੱਕ ਪਰਚਾ ਹੋਇਆ, ਮੈਨੂੰ ਪੰਜ ਦਿਨ ਜੇਲ੍ਹ ਵਿੱਚ ਜਾਣਾ ਪਿਆ ਕਿ ਇਹਨੇ ਕਹਾਣੀ ਘੱਟ ਕੇ ਮੇਰੇ ਤੇ ਪਰਚਾ ਕੀਤਾ। ਮੈਂ ਜੇਲ੍ਹ ਦੇ ਹਾਲਾਤ ਦੱਸੇ, ਫਿਰ ਉਦੋਂ ਜੇਲ੍ਹ ਮੰਤਰੀ ਦੌਦਾ ਭੱਜੇ ਆਏ। ਮੈਂ ਕਿਹਾ ਕੁਛ ਕਰਨਗੇ ਪੰਜਾਬ ਵਾਸਤੇ, ਕੋਈ ਗੱਲ ਕਰਨਗੇ, ਪਰ ਨਾ, ਕੁਛ ਨਹੀਂ। ਉੱਥੇ ਦਾ ਉੱਥੇ ਹੀ, ਮਤਲਬ ਮਤਲਬ ਢਾਣੀ ਉੱਥੇ ਦੀ ਉੱਥੇ ਹੀ ਆ, ਕੋਈ ਨਹੀਂ। ਵੇਖੋ, ਸਾਨੂੰ ਜਾਗਣਾ ਪਊਗਾ ਬਾਈ ਜੀ, ਗੱਲਾਂ ਕਰਨੀਆਂ ਨਹੀਂ, ਸਾਨੂੰ ਜਾਗਣਾ ਪਊਗਾ। ਮਤਲਬ ਅਸੀਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹਾਂ, ਬਹੁਤ ਗੱਲਾਂ ਕਰਦੇ, ਮੈਨੂੰ ਵੀ ਥੱਲੇ ਕਮੈਂਟ ਕਰੀ ਜਾਂਦੇ ਵੀ ਨਹੀਂ ਇੱਦਾਂ ਹੋਣਾ ਨਹੀਂ। ਯਾਰ ਵੇਖੋ, ਭਗਤ ਸਿੰਘ ਕਿਤੋਂ ਨਹੀਂ ਆਉਣਾ, ਤੁਹਾਨੂੰ ਆਪ ਬਣਨਾ ਪੈਣਾ।
ਵੇਖੋ, ਬਣਨਾ ਨਹੀਂ, ਕਮ ਸੇ ਕਮ ਇੱਕ ਸੋਚ ਅਪਣਾ ਲਓ, ਆਪਣੇ ਆਪ ਨੂੰ ਡਿਵੈਲਪ ਕਰ ਲਓ। ਯਾਰ ਸਾਡਾ ਪਿੰਡ ਆ, ਸਾਡੇ ਲੋਕ ਨੇ, ਸਾਡੇ ਬੱਚੇ ਨੇ, ਜਿਹੜਾ nasha ਕਰਦਾ ਉਹਦੀ ਉਹਨੂੰ ਗਲ 'ਚ ਲਈਏ, ਆਪਣੇ ਉਹਨੂੰ ਰਿਕੁਐਸਟ ਕਰੀਏ ਬਈ ਨਾ ਇਦਾਂ ਕਰ, ਜੇ ਸਾਡੇ ਵੱਲੋਂ ਕਿਸੇ ਤੈਨੂੰ ਫਾਈਨੈਂਸ਼ੀਅਲੀ ਤਰੀਕੇ ਦੀ ਵੀ ਕੋਈ ਲੋੜ, ਅਸੀਂ ਨਾਲ ਆ ਤੇਰੇ ਯਾਰ, ਹਨਾ, ਕਿਉਂਕਿ ਹਰ ਇੱਕ ਤਰ੍ਹਾਂ ਦਾ ਅਸੀਂ ਸਾਥ ਦੇਣ ਨੂੰ ਤਿਆਰ ਆ। ਪਰ ਇਹਦੇ ਵਿੱਚ
nasha ਵੇਚਣ ਵਾਲਿਆਂ ਨੂੰ ਫਰੈਂਸ ਫਾਈਨੈਂਸ਼ੀਅਲੀ ਕਿੰਨੀ ਕੁ ਜ਼ਰੂਰਤ ਹੋ ਸਕਦੀ ਹੈ? ਤੁਹਾਨੂੰ ਲੱਗਦਾ ਨਹੀਂ ਕਿ ਉਹ ਤੇ ਆਪਣੇ ਆਲਰੇਡੀ ਘਰ ਭਰਦੇ ਪਏ ਆ?
ਨਹੀਂ ਨਹੀਂ ਵੀਰੇ, ਮੈਂ ਜਿਹੜਾ nasha ਕਰ ਰਿਹਾ, ਮੈਂ nasha ਵੇਚਣ ਵਾਲੇ ਦੀ ਗੱਲ ਨਹੀਂ ਕੀਤੀ, ਜਿਹੜਾ nasha ਕਰ ਰਿਹਾ ਉਹਦੀ ਗੱਲ ਕਰਦਾ ਵੀ ਜੇ ਤੈਨੂੰ ਕਿਸੇ ਤਰ੍ਹਾਂ ਦੀ ਐਡਮਿਟ ਐਡਮਿਟ ਹੋਣਾ ਤੂੰ ਕਿਤੇ ਵੀ ਕਿਸੇ ਤਰ੍ਹਾਂ ਦੀ ਤੈਨੂੰ ਲੋੜ ਹੈ, ਅਸੀਂ ਤੇਰਾ ਸਾਥ ਦੇਣ ਨੂੰ ਤਿਆਰ ਹਾਂ, ਇਦਾਂ ਦੀ ਗੱਲ ਕੀਤੀ।
ਕਰ ਰਿਹਾ ਜਿਹੜਾ, ਠੀਕ ਹੈ। ਹੂੰ
nasha ਵੇਚਣ ਵਾਲਿਆਂ ਦਾ ਤਾਂ ਮੈਂ ਸਖਤ ਬਰਖਲਾਫ ਹਾਂ। ਉਹ ਬੰਦਿਆਂ ਦੀ ਕੱਲੀ ਕੱਲੀ ਤਖਤੀ ਲੱਗਣੀ ਹੁਣ ਮੇਰੇ ਪਿੰਡ ਦੇ ਵਿੱਚ, ਤੇ ਤੁਸੀਂ ਉਦੋਂ ਆਇਓ ਜ਼ਰੂਰ ਉਹ ਤਖਤੀਆਂ ਦੀ।
ਹੂੰ ਫੋਟੋਆਂ ਦਿਮਾਗ 'ਚ ਹੈਗੀਆਂ ਸੁਖਰਾਜ ਰੰਧਾਵਾ ਦੇ ਉਹਨਾਂ ਦੀਆਂ।
ਵੀਰੇ ਮੈਂ ਇਦਾਂ ਦਾ ਸਟ੍ਰੇਟ ਫਾਰਵਰਡ ਜਿਹਾ ਬੰਦਾ, ਉਹ ਸਾਹਮਣੇ ਹੋਊਗਾ ਮੈਂ ਹੱਥ ਨਹੀਂ ਉਹਦੇ ਨਾਲ ਮਿਲਾਉਂਦਾ, ਮੈਨੂੰ ਇੰਨਾ ਪਤਾ ਵੀ ਆਹ ਬੰਦਾ, ਤੇ ਉਹ ਬੰਦੇ ਮੇਰੇ ਤੋਂ ਕੰਨ ਭੰਨਦੇ ਨੇ।
ਹੂੰ
ਉਹ ਮੈਂ ਵੇਖ ਲਿਆ ਦੋ, ਮੈਂ ਬੜਾ ਟਾਈਮ ਦੇ ਕੇ ਉਹਨਾਂ ਨੂੰ ਦੇਖ ਲਿਆ ਵੀ ਸੁਧਰ ਜਾਣਗੇ। ਮੈਂ ਨਹੀਂ ਚਾਹੁੰਦਾ ਸੀ ਵੀ ਕਿਸੇ ਦੇ ਨਾਲ ਮੈਂ ਧੱਕਾ ਕਰਾਂ, ਮੈਂ ਕਿਸੇ ਦਾ ਘਰ ਆਪਣੇ ਪਿੰਡ ਦੇ ਵਿੱਚੋਂ ਵਿਕਾਵਾਂ। ਇਹੋ ਜਿਹਾ ਡਿਸੀਜਨ ਹੁਣ ਮੇਰੀ panchayat ਲਊਗੀ, ਉਸ ਦਾ ਘਰ ਪਿੰਡ ਦੇ ਵਿੱਚੋਂ ਵੇਚਿਆ ਜਾਊਗਾ।
ਬਿਲਕੁਲ ਬਿਲਕੁਲ। ਇੱਕ ਹੋਰ ਤੁਸੀਂ ਬੜੀ ਵੱਡੀ ਗੱਲ ਲਿਖਿਆ ਕਿ ਆਈਏਐਸ ਜਾਂ ਆਈਪੀਐਸ ਜਾਂ ਪੀਸੀਐਸ ਦੀ ਤਿਆਰੀ ਕਰਨ ਵਾਸਤੇ ਨੌਜਵਾਨਾਂ ਦੀ ਹੈਲਪ ਕੀਤੀ ਜਾਊਗੀ, ਪੈਸੇ ਦੇ ਪੱਖੋਂ ਹੋ ਜਾਏ ਜਾਂ ਕਿਸੇ ਵੀ ਤਰੀਕੇ ਦੇ ਪੱਖੋਂ ਹੋ ਜਾਏ, ਕਿਉਂਕਿ ਸਾਨੂੰ ਜ਼ਰੂਰਤ ਵੀ ਹੈ ਪੰਜਾਬ ਦੇ ਨੂੰ। ਇਹ ਕਿਸ ਤਰ੍ਹਾਂ ਦਿਮਾਗ 'ਚ ਆਇਆ ਹੈਗੇ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਜਾਂ ਜਿਹੜੇ ਬੱਚੇ ਪੜ੍ਹ ਕੇ ਆਈਪੀਐਸ ਜਾਂ ਪੀਪੀਐਸ ਜਿਹੜਾ ਬਣਨਾ ਚਾਹੁੰਦੇ ਨੇ?
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਮਤਲਬ ਸਹਾਇਤਾ ਦੀ ਲੋੜ ਹੁੰਦੀ ਹੈ ਨਾ, ਪਰ ਉਹ ਗੱਲ ਨਹੀਂ ਕਿਸੇ ਨਾਲ ਕਰ ਸਕਦੇ। ਅਸੀਂ ਆਪਣੀ panchayat ਵੱਲੋਂ ਤਾਂਹੀਓ ਇਹ ਡਿਸੀਜਨ ਲਿਆ ਵੀ ਉਹਨਾਂ ਦੇ ਸਾਹਮਣੇ ਇੱਕ ਕਰ ਦਿੱਤਾ ਹਨਾ, ਪੱਖ ਕਰ ਦਿੱਤਾ ਵੀ panchayat ਤੁਹਾਡੇ ਨਾਲ ਖੜੀ ਹੈ ਪੁੱਤ, ਜਦੋਂ ਮਰਜ਼ੀ ਐਨੀ ਟਾਈਮ ਆਓ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਪੜ੍ਹਾਈ ਵਾਸਤੇ, ਜੋ ਵੀ ਕੋਚਿੰਗ ਦੀ ਲੋੜ ਹੈ, ਜਿੱਥੇ ਜਿੱਥੇ ਦੀ ਲੋੜ ਆ, ਅਸੀਂ ਤੁਹਾਨੂੰ ਉਹ ਪ੍ਰੋਵਾਈਡ ਕਰਾਂਗੇ।
ਸਰਕਾਰ ਕੋਲ ਲੋਗੇ ਮਦਦ ਇਸ ਨੂੰ ਲੈ ਕੇ?
ਸਰਕਾਰ ਨੇ ਵੇਖੋ, ਹਾਂ ਅਸੀਂ ਕਰਾਂਗੇ, ਵੇਖੋ ਇਹ ਆਪਣਾ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਤੇ ਕਰਾਂਗੇ ਜੇ ਸਰਕਾਰ ਵੱਲੋਂ, ਤੇ ਅਸੀਂ ਆਪਣੇ ਕੋਈ ਹੈਗੇ ਆ ਸਾਡੇ I S ਅਫਸਰ ਹੈਗੇ, ਅਸੀਂ ਉਹਨਾਂ ਨਾਲ ਗੱਲ ਕੀਤੀ, ਉਹ ਵੀ ਸਾਡੀ ਹੈਲਪ ਕਰਨਗੇ। ਸਾਡੇ ਪਿੰਡ ਦੇ ਵੀ ਜਿਹੜੇ ਸਹਿਯੋਗੀ ਸਾਥੀ ਉਹ ਵੀ ਸਾਡੀ ਹੈਲਪ ਕਰਨਗੇ।
ਲੇਕਿਨ ਪੰਜਾਬ ਸਰਕਾਰ ਕਹਿੰਦੀ ਅਸੀਂ ਨੌਕਰੀਆਂ ਬੜੀਆਂ ਦਿੱਤੀਆਂ, ਕੀ ਲੱਗਦਾ ਕਿ ਨੌਕਰੀਆਂ ਮਿਲੀਆਂ? ਤੁਹਾਡੇ ਪਿੰਡ 'ਚ ਕਿਸੇ ਨੂੰ ਨੌਕਰੀ ਮਿਲੀ ਹੈ ਤੱਕ?
ਮੈਂ ਕਿਹਾ ਚਲੋ ਦਿੱਤੀਆਂ ਉਹਨਾਂ ਨੌਕਰੀਆਂ, ਜਿੰਨੀਆਂ ਵੀ ਦਿੱਤੀਆਂ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਨੌਕਰੀਆਂ ਨਹੀਂ ਚਾਹੀਦੀਆਂ ਪੰਜਾਬ ਨੂੰ, ਪੰਜਾਬ ਨੂੰ ਪਹਿਲਾਂ ਲੋੜ ਹੈ nasha, nasha ਖਤਮ ਕਰੋ, ਪਹਿਲੀ ਲੋੜ nasha ਖਤਮ ਕਰਨ ਦੀ ਹੈ, ਤੇ ਜਿਹੜੀ ਸਾਡੀ ਕਿਸਾਨੀ ਬਹਾਲ ਕਰਨ ਦੀ ਲੋੜ ਆ, ਜੇ ਸਾਡੇ ਕਿਸਾਨ ਜਿਹੜੇ ਬਾਰਡਰਾਂ ਉੱਤੇ ਰੁਲਣ ਦੇ ਉਹਨਾਂ ਨੂੰ ਬਹਾਲ ਕਰਨ ਦੀ ਲੋੜ ਆ।
ਖਤਮ ਕਰਨਾ।
ਨੌਕਰੀਆਂ ਬਾਅਦ ਚੋਂ ਦੇ ਦਿਓ।
ਧਾਰੀਵਾਲ ਸਾਹਿਬ ਕਹਿੰਦੇ ਮੈਂ ਗੱਲਾਂ ਬਾਤਾਂ ਕਰ ਰਿਹਾ ਵਾਂ, ਮੈਂ ਜਾ ਰਿਹਾ ਵਾਂ, ਉਹਨਾਂ ਡੱਲੇਵਾਲ ਸਾਹਿਬ ਨੂੰ ਵੀ ਮਿਲ ਰਿਹਾ ਵਾਂ, ਉਹਨਾਂ ਕਹਿ ਰਿਹਾ ਕਿ ਉੱਠ ਜਾਓ, ਤੁਸੀਂ ਕਹਿ ਰਹੇ ਕਿਸਾਨੀ ਨੂੰ ਲੈ ਕੇ।
ਵੇਖੋ ਜੀ, ਉੱਠੇ ਨਹੀਂ ਆ, ਇਦਾਂ ਨਹੀਂ। ਵੇਖੋ ਤੁਸੀਂ ਜਾ ਕੇ ਤੁਸੀਂ ਵੀ ਦੋ ਦਿਨ ਬਹਿ ਜਾਓ, ਤੁਸੀਂ ਵੀ ਇੱਕ ਦਿਨ ਭੁੱਖ ਹੜਤਾਲ ਰੱਖ ਲਓ, ਆਪੋ ਆਪਣੇ ਲੀਡਰਾਂ ਨੂੰ ਕਹੋ ਵੀ ਆਣ ਕੇ ਇੱਕ ਇੱਕ ਦਿਨ ਦੀ ਭੁੱਖ ਹੜਤਾਲ ਰੱਖ ਲਓ, ਉਹਨਾਂ ਦਾ ਹੌਸਲਾ ਅਫਜ਼ਾਈ ਕਰੋ, ਲੋਕਾਂ ਨੂੰ ਪਤਾ ਹੋਵੇ ਪੰਜਾਬ ਦੇ ਨਾਲ ਸਾਡੇ ਨਾਲ ਖੜੇ ਨੇ। ਜਿੱਦਾਂ ਕਹਿੰਦੇ ਇੱਕ ਦਿਨ ਦੇ ਵਿੱਚ ਐਮਪੀਐਸ
ਐਮਐਸਪੀ।
ਐਮਐਸਪੀ ਖਤਮ ਕਰ ਦਾਂਗੇ, ਉਹ ਕਿੱਥੇ ਆ?
ਹੂੰ
ਮਤਲਬ ਗੱਲਾਂ ਕਰਨੀਆਂ ਨਹੀਂ, ਸਾਨੂੰ ਪ੍ਰੈਕਟੀਕਲ ਕਰਨਾ ਪਊਗਾ, ਸਾਨੂੰ ਵੀਰੇ ਪ੍ਰੈਕਟੀਕਲ ਕਰਨਾ ਪਊਗਾ। ਸੋ ਮੈਂ ਕਹਿੰਦਾ ਹੁਣ ਵੀ ਇਹ ਸਾਰੇ ਜਾਗ ਜਾਣ, ਇੱਕ ਇੱਕ ਦਿਨ ਦਾ ਭੁੱਖ ਹੜਤਾਲ ਰੱਖਦੇ ਨੇ, ਉੱਥੇ ਜਾ ਕੇ ਬਹਿ ਜਾਣ ਡੱਲੇਵਾਲ ਸਾਹਿਬ ਦੇ ਨਾਲ, ਤੇ ਉਹਨਾਂ ਨੂੰ ਹੌਸਲਾ ਮਿਲੇ ਵੀ ਪੰਜਾਬ ਮੇਰੇ ਨਾਲ ਖੜ ਗਿਆ।
ਸੁਖ ਸੁਖਰਾਜ ਜੀ, ਜਿਹੜੇ ਸਾਰੇ ਤੁਸੀਂ ਮਤੇ ਪਾਏ ਨੇ, ਇਹਨਾਂ ਲਈ ਬਜਟ ਕਿੱਥੋਂ ਆਊਗਾ? ਬਣਾਇਆ ਰੂਟ ਰੋਡ ਮੈਪ ਬਣਾਇਆ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਕਿਸ ਤਰ੍ਹਾਂ ਪੈਸਾ ਇਕੱਠਾ ਕਰੋਗੇ?
ਵੀਰੇ ਬਹੁਤ ਵਧੀਆ, ਜੇ ਕਰਨਾ ਚਾਹੀਏ ਸਾਰਾ ਕੁਝ ਹੁੰਦਾ, ਜੇ ਤੁਸੀਂ ਸੁਸਤ ਹੋ ਕੇ ਰਹੋਗੇ ਤਾਂ ਕੁਝ ਨਹੀਂ ਹੁੰਦਾ।
ਹੂੰ
panchayat ਕੋ, ਸਾਡੀ panchayat ਕੋ ਮਤਲਬ ਆਮਦਨ ਆ, panchayat ਦੀ ਪੈਲੀ ਦੀ ਆਮਦਨ ਹੈ, ਦੁਕਾਨਾਂ ਸਾਡੀਆਂ, ਉਹਨਾਂ ਦਾ ਸਾਨੂੰ ਰੈਂਟ ਆਉਂਦਾ ਵਾ।
ਹੂੰ
ਅਸੀਂ ਤੇ ਦਾਨੀ ਸੱਜਣ ਸਾਡੇ ਵਧੀਆ ਸਿੰਧੀਆਂ ਪਰਿਵਾਰ ਨੇ ਸਾਡੇ, ਉਹ ਸਾਰੇ ਸਾਡਾ ਸਹਿਯੋਗ ਕਰਨਗੇ।
ਹੂੰ
ਇੱਦਾਂ ਨਹੀਂ ਹੈਗੀ ਅਸੀਂ ਮਤਲਬ ਹੋਰ ਵੀ ਅਸੀਂ ਗਰੀਬ ਬੱਚਿਆਂ ਦੇ ਜਦੋਂ ਕੋਈ ਨਾ ਆਪਣਾ ਵਿਆਹ ਕਰਦੇ, ਕੋਈ ਪਿੰਡ ਦੇ ਵਿੱਚ ਕੋਈ ਘਰ ਡਿੱਗ ਜਾਂਦਾ, ਉਹਦੀ ਹੈਲਪ ਕਰੀਦੀ ਆ। ਇੱਦਾਂ ਅਸੀਂ ਕਰਾਂਗੇ, ਕਿਉਂਕਿ ਜੇ ਸਾਡੇ ਬੱਚੇ ਨਾ ਪੜ੍ਹੇ, ਜੇ ਸਾਡਾ ਪਿੰਡ ਦੇ ਵਿੱਚੋਂ ਕੋਈ ਕਾਬਲ ਬੱਚੇ ਨਾ ਨਿਕਲੇ, ਤਾਂ ਸਾਡਾ ਵੀ ਫਿਰ ਮਾਣ ਨਹੀਂ ਰਹੂਗਾ ਨਾ ਪਿੰਡ ਦਾ, ਮਤਲਬ ਪਿੰਡ ਦਾ ਮਾਣ।
ਹੂੰ ਤੁਸੀਂ ਪਿੰਡ ਦੇ sarpanch ਵੀ ਹੋ, ਦੂਸਰੀ ਵਾਰ ਤੁਸੀਂ ਹੈਟ੍ਰਿਕ ਵੀ ਕੀਤੀ ਸੀਗੀ, ਔਰ ਆ ਸਾਰੇ ਜਿੰਨੇ ਮੁੱਦੇ ਨੇ ਇਹਨਾਂ ਵਿੱਚ ਕਿਹੜਾ ਮੁੱਦਾ ਤੁਸੀਂ ਸੋਚਦੇ ਕਿ ਪ੍ਰਾਇੋਰਟੀ ਤੇ ਜਿਹੜਾ ਸਭ ਤੋਂ ਪਹਿਲਾਂ ਹੱਲ ਹੋਣਾ ਚਾਹੀਦਾ?
ਸਾਰੇ ਹੀ ਮੈਂ ਬੜੇ ਸੋਚ ਵਿਚਾਰ ਕੇ ਮੁੱਦੇ ਜਿਹੜੇ ਆ ਮਤੇ ਪਾਏ ਨੇ, ਸਾਰੇ ਪਹਿਲ ਦੇ ਆਧਾਰ ਤੇ ਹੱਲ ਹੋਣੇ ਨੇ। ਅਸੀਂ ਇੱਦਾਂ ਨਹੀਂ ਹੈਗਾ ਕਿ ਇੱਕ ਪਾਈਪਲਾਈਨ ਦੇ ਵਿੱਚ ਪਾਤੇ, ਇਕੱਠੇ ਹੀ ਹੋਣ ਵਾਲੇ ਹੱਲ ਹੈ ਤੇ ਇਕੱਠੇ ਹੀ ਕਰਨੇ ਵੀਰੇ।
ਲੇਕਿਨ ਜਿਹੜੇ ਬਾਕੀ ਪੰਚਾਇਤੀ ਮੈਂਬਰ ਨੇ ਉਹ ਸਹਿਯੋਗ ਕਰਦੇ ਪਏ ਨੇ? ਉਹ ਕਹਿੰਦੇ ਨੇ ਕਿ ਹਾਂ ਬਈ ਠੀਕ ਹੈ, ਜੋ ਤੁਸੀਂ ਸੋਚਦੇ ਪਏ ਉਹ ਉਹ ਹੋਣਾ ਚਾਹੀਦਾ, ਕਿਉਂਕਿ ਅਕਸਰ ਹੀ ਰੇੜਕਾ ਇੱਥੇ ਆ ਕੇ ਫਸ ਜਾਂਦਾ ਕਿ ਜਦੋਂ ਤੁਸੀਂ ਦੂਜੇ ਬੰਨੇ ਨਜ਼ਰ ਆਉਂਦੀ ਹੈ ਜਦੋਂ।
ਬਿਲਕੁਲ ਨਹੀਂ ਜੀ, ਨਹੀਂ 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 ਜੀ, ਨਹੀਂ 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 ਜੀ ਨਹੀਂ। ਮੇਰੇ ਬੜੀ ਖੁਸ਼ ਨਸੀਬੀ ਦੀ ਗੱਲ ਹੈ, ਸਾਡੀ panchayat ਨੌ ਮੈਂਬਰਾਂ ਦੀ panchayat ਬਣੀ ਹੈ, ਪੂਰਨ ਬਹੁਮਤ ਦੇ ਨਾਲ ਸਾਡੀ panchayat ਬਣੀ। ਸਾਰਿਆਂ ਦਾ ਸਾਥ ਹੈ, ਚੰਗੇ ਕੰਮਾਂ ਨੂੰ ਵੇਖੋ ਸਾਰਿਆਂ ਨੇ ਸਾਥ ਦੇਣਾ।
ਹੂੰ
ਪਹਿਲਾਂ ਵੀ ਸਾਰੇ ਚੰਗੇ ਕੰਮ ਨੂੰ ਸਾਥ ਦਿੱਤਾ ਪਿਛਲੀ ਵਾਰੀ, ਤੇ ਇਸ ਵਾਰੀ ਵੀ ਸਾਰੇ ਚੰਗੇ ਕੰਮਾਂ ਨੂੰ ਸਾਥ ਦੇਣਗੇ, ਨਾਲ ਆ ਸਾਡੇ, ਹੈ ਨਾ।
ਇੱਕ ਤੁਸੀਂ ਹੋਰ ਗੱਲ ਲਿਖੀ ਹੈ, ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਜੀ ਦੇ ਨਾਮ ਤੇ manawala ਸਟੇਡੀਅਮ ਜਿਹੜਾ ਨਾਮ ਰੱਖਣਾ ਤੁਸੀਂ, ਇਹ ਬਣ ਚੁੱਕਾ ਵਾ ਸਟੇਡੀਅਮ ਕਿ ਹੈ ਔਰ ਇਹਦਾ ਨਾਮ ਹੀ ਤਬਦੀਲ ਕਰਨਾ ਹੈ ਬਸ?
ਆਲਰੇਡੀ ਸਟੇਡੀਅਮ ਹੈਗਾ ਜੀ, ਤੇ ਸਟੇਡੀਅਮ ਦਾ ਨਾਮ ਚੇਂਜ ਕਰਨਾ ਹੈ, ਕਿਉਂਕਿ ਡਾਕਟਰ ਮਨਮੋਹਨ ਸਿੰਘ ਦੀ, ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਦੀ ਬਹੁਤ ਵੱਡੀ ਦੇਣ ਹੈ ਸਾਡੇ ਹਿੰਦੁਸਤਾਨ ਨੂੰ।
ਹੂੰ ਹੂੰ
ਉਹਨਾਂ ਨੇ ਸਾਡੀ ਇਕੋਨਮੀ ਨੂੰ ਖੜੀ ਕਰਨ ਵਾਸਤੇ ਲੋਕਾਂ ਨੂੰ ਅਵੇਅਰ ਕੀਤਾ, ਮਨਰੇਗਾ ਦੀਆਂ ਸਕੀਮਾਂ, ਅਨੇਕਾਂ ਸਕੀਮਾਂ ਲਿਆਂਦੀਆਂ, ਤੇ ਸਾਡਾ ਵੀ ਫਰਜ਼ ਬਣਦਾ ਅੰਮ੍ਰਿਤਸਰ ਵਾਲਿਆਂ ਦਾ, ਅਸੀਂ ਵੀ ਕੋਈ ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਕੁਛ ਕਰੀਏ।
ਹੂੰ
ਤੇ ਸੋ ਮੈਨੂੰ ਬੜਾ ਮਤਲਬ ਮਾਣ ਹੀ ਮਹਿਸੂਸ ਹੋਊਗਾ ਵੀ ਜੀ ਮੇਰੇ ਪਿੰਡ ਦਾ ਖੇਡ ਸਟੇਡੀਅਮ ਦਾ ਨਾਂ ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ।
ਗੁਰਜੀਤ ਸਿੰਘ ਔਜਲਾ ਹੁਣੇ ਵੀ ਕਹਿੰਦੇ ਕਹਿੰਦੇ ਕਿ ਇੱਕ ਜਗ੍ਹਾ ਦੇ ਉੱਤੇ ਜ਼ਰੂਰ ਕੁਛ ਨਾ ਕੁਛ ਇਸ ਤਰ੍ਹਾਂ ਦੀ ਮਿਊਜ਼ੀਅਮ ਹੋਣਾ ਚਾਹੀਦਾ ਤਾਂ ਜੋ ਕਿ ਲੋਕ ਇੱਥੇ ਪੜ੍ਹ ਸਕਣ, ਬੱਚੇ ਪੜ੍ਹ ਸਕਣ। ਕੀ ਲੱਗਦਾ ਕਿ ਸੋਚ ਉਹਨਾਂ ਦੀ ਠੀਕ ਹੈ? ਅਗਰ ਜ਼ਰੂਰਤ ਪੈਂਦੀ ਤੁਹਾਡੇ ਪਿੰਡ ਵੱਲੋਂ ਕੀ ਉਹਨਾਂ ਦਾ ਸਹਿਯੋਗ ਕੀਤਾ ਜਾ ਸਕਦਾ?
ਬਿਲਕੁਲ ਜੀ ਬਿਲਕੁਲ, ਸਾਡਾ ਪਿੰਡ ਉਹਨਾਂ ਨੂੰ ਪੂਰਨ ਤੌਰ ਤੇ ਸਮਰਪਿਤ ਹੈ। ਜਿੱਦਾਂ ਦਾ ਵੀ ਸਾਨੂੰ ਕਹਿਣਗੇ ਅਸੀਂ ਉੱਦਾਂ ਦਾ ਹੀ ਇੱਥੇ ਆਪਣੇ ਪਿੰਡ, ਜੇ ਸਾਨੂੰ ਕੋਈ ਕਿੱਲਾ ਦੋ ਕਿੱਲੇ ਜਗ੍ਹਾ ਵੀ ਇਸ ਡਾਕਟਰ ਮਨਮੋਹਨ ਸਿੰਘ ਦੀ ਯਾਦ ਨੂੰ ਵੱਡੀ ਕਰਨ ਵਾਸਤੇ ਕੋਈ ਕਹਿਣਗੇ, ਅਸੀਂ ਮਤਾ ਪਾ ਕੇ ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਦੇ ਦਾਂਗੇ ਵੀ ਤੁਸੀਂ ਸਾਡੇ ਇੱਥੇ ਬਣਾਓ, ਕਿਉਂਕਿ ਜੀਟੀ ਰੋਡ ਉੱਤੇ ਪੈਂਦਾ ਪਿੰਡ, ਟੂਰਿਸਟ ਸਾਰਾ ਇੱਥੋਂ ਲੰਘਣਾ ਵਾ, ਤਾਂ ਸਾਨੂੰ ਇਹ ਵਧੀਆ ਲੱਗੂਗਾ।
ਹੂੰ ਹੂੰ
ਤੇ ਉਹੋ ਜਿਹੀ ਸੋਚ ਵਾਲੇ ਲੀਡਰ ਹੋਣੇ ਚਾਹੀਦੇ ਆ ਜੀ ਸਾਡੇ ਮਤਲਬ ਪੰਜਾਬ ਦੇ ਵਿੱਚ।
ਰੰਧਾਵਾ ਜੀ, ਮੈਂ ਫਿਰ ਨਸ਼ੇ ਤੇ ਮੁੱਦੇ ਤੇ ਹੀ ਆਉਂਗਾ। ਤੁਹਾ ਤੁਸੀਂ ਜਿਵੇਂ ਨਸ਼ੇ ਦੀ ਗੱਲ ਕੀਤੀ, ਤੁਸੀਂ ਜੇਲ੍ਹ 'ਚ ਗਏ, ਚਾਰ ਦਿਨ ਵੇਖਿਆ, ਸਾਰਾ ਵੇਖਿਆ, ਰੂਪਰੇਖਾ ਕੀ ਸੀਗੀ ਸਾਰੀ, ਉਸ ਤੋਂ ਬਾਅਦ ਤੁਸੀਂ ਬਾਹਰ ਨਿਕਲਦੇ ਪ੍ਰੈਸ ਕਾਨਫਰੰਸ ਕਰਦੇ ਜਾਂ ਮੀਡੀਆ ਨਾਲ ਗੱਲਬਾਤ ਕਰਦੇ, ਤੁਸੀਂ ਦੱਸਦੇ ਹੋ, ਲੇਕਿਨ ਪ੍ਰਸ਼ਾਸਨ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ? ਕਿੰਨਾ ਚਿਰ ਹੋ ਗਿਆ, ਘੱਟ ਤੋਂ ਘੱਟ ਮੇਰੇ ਖਿਆਲ ਸਾਲ ਤੋਂ ਉੱਪਰ ਹੋ ਗਿਆ ਤੁਹਾਨੂੰ ਰੌਲਾ ਪਾਉਂਦੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਜਾਂ ਪ੍ਰਸ਼ਾਸਨ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ?
ਮੈਨੂੰ ਤਾਂ ਇਹੋ ਗੱਲ ਦੀ ਸਮਝ ਨਹੀਂ ਆਉਂਦੀ। ਵੇਖੋ ਬਾਈ ਜੀ, ਪੁਲਿਸ ਕਹਿੰਦੀ ਆ ਵੀ ਸਾਨੂੰ ਕੋਈ ਗੌਰਮੈਂਟ, ਸਾਨੂੰ ਮੁੱਖ ਮੰਤਰੀ ਸਾਹਿਬ ਕਹਿਣ ਵੀ ਆਹ ਡਿਸੀਜਨ ਲੈ ਲਓ।
ਹੂੰ
ਮੈਂ ਕਿਹਾ ਮੁੱਖ ਮੰਤਰੀ ਸਾਹਿਬ ਪੁਲਿਸ ਨੂੰ ਕਹਿਣ ਵੀ ਆਹ ਡਿਸੀਜਨ ਤੁਹਾਨੂੰ ਦਿੱਤਾ, ਟੰਗ ਦੋ ਯਾਰ ਪੰਜ ਸੱਤ ਜਾਣੇ, ਤੁਹਾਨੂੰ ਪੰਜ ਸੱਤ ਜਾਣੇ ਹੀ ਟੰਗਣ ਦੀ ਲੋੜ ਆ।
ਹੂੰ ਹੂੰ ਹੂੰ
ਪ੍ਰਸ਼ਾਸਨ ਨੂੰ ਜਗਾਉਣਾ ਹੈ ਮੁੱਖ ਮੰਤਰੀ ਸਾਹਿਬ ਨੇ।
ਹੂੰ
ਪ੍ਰਸ਼ਾਸਨ ਨੇ ਤੇ ਕਹਿਣਾ ਕੋਈ ਗੱਲ ਨਹੀਂ, ਜਿੱਦਾਂ ਅਸੀਂ ਮਤਲਬ ਜੂੰ ਦੇ ਤੌਰ ਤੇ ਕੰਮ ਕਰਨਾ ਕਰੀ ਜਾਈਏ।
ਹੂੰ
ਪ੍ਰਸ਼ਾਸਨ ਨੂੰ ਉਠਾਉਣਾ ਹੈ ਮੁੱਖ ਮੰਤਰੀ ਸਾਹਿਬ ਨੇ। ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਉਠਾਉਣ ਦੀ ਲੋੜ ਹੈ। ਮੈਨੂੰ ਲੱਗਦਾ ਵੀ ਆਪਾਂ ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਉਠਾਈਏ ਪੰਜਾਬ ਵਾਸਤੇ।
ਤੁਹਾਨੂੰ ਲੱਗਦਾ ਨਹੀਂ ਉੱਠੇ ਹੋਏ ਨੇ?
ਮੈਨੂੰ ਲੱਗਦਾ ਹੀ ਨਹੀਂ ਆ, ਕਿਉਂਕਿ ਨਸ਼ੇ ਦਾ ਪਹਿਲਾਂ ਵੇਖੋ, ਆਪਾਂ ਕਿਹਾ ਵੀ ਚੌਹਾਂ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਾਂਗੇ, ਬਰਗਾੜੀ ਕਾਂਡ ਵਾਲਾ ਹਨਾ, ਸਾਡੇ ਗੁਰੂ ਦੀ ਬੇਅਦਬੀ ਹੋਈ ਆ, ਉਹਦਾ ਵੀ ਹਜੇ ਤੱਕ ਆਪਾਂ ਕੋਈ ਹੱਲ ਨਹੀਂ ਕੀਤਾ। ਸਾਡੇ ਮਾਨਯੋਗ ਐਮਐਲਏ ਕੁੰਵਰ ਜੀ ਔਰ ਦਿਨ ਬਰ ਦਿਨ ਮਤਲਬ ਉਹ ਹਰ ਇੱਕ ਮੁੱਦੇ ਤੇ ਬੋਲਦੇ ਨੇ। ਮੈਂ ਉਹਨਾਂ ਨੂੰ ਬਹੁਤ ਐਪਰੀਸ਼ੀਏਟ ਕਰਦਾ ਆ, ਕਿਉਂਕਿ ਚਲੋ ਮੈਂ ਕਿਸੇ ਵੀ ਪਾਰਟੀ ਨਾਲ ਹੋਵਾਂ, ਪਰ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਯਾਰ, ਉਹ ਅੱਜ ਵੀ ਆਵਾਜ਼ ਉਠਾਉਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋਣ ਦਾ ਮਾਣ ਮੈਂ ਉਹਨਾਂ ਨੂੰ ਵੀ ਦੇ ਰਿਹਾ ਵਾਂ। ਆਪਣੇ ਕੁੰਵਰ ਜੀ ਨੂੰ ਮੈਂ ਮਾਣ ਦੇਣਾ ਯਾਰ, ਉਹ ਇਨਸਾਨ ਗੱਲ ਤੇ ਕਰਦਾ ਨਾ ਵੀ ਫਿਰ ਕਿਉਂ ਨਹੀਂ ਆਪਾਂ ਜਾਗਦੇ? ਅਸੀਂ ਕਹਿੰਦੇ ਵੀ ਉਹਨੂੰ ਇਕੱਲੇ ਨੂੰ ਕ੍ਰੈਡਿਟ ਨਾ ਮਿਲੇ। ਯਾਰ ਯਾਰ ਕ੍ਰੈਡਿਟ ਲੈਣ ਵਾਲੀ ਗੇਮ ਤੇ ਚੱਲਣ ਨਹੀਂ ਡਈ। ਗੱਲ ਗੇਮ ਚੱਲਣ ਦੀ ਨਸ਼ਾ ਖਤਮ ਕਰਨ ਦੀ ਪੰਜਾਬ ਦੇ ਵਿੱਚੋਂ ਤੇ ਸਾਡੇ ਗੁਰੂ ਦੀ ਬੇਅਦਬੀ ਦਾ ਜਿਹੜਾ ਹਨਾ ਮੁੱਦਾ ਵਾ ਉਹਨੂੰ ਹੱਲ ਕਰਨ ਦੀ, ਤੇ ਉਹਨੂੰ ਆਪਾਂ ਹੱਲ ਕਰ ਦਈਏ ਤੇ ਫਿਰ ਸੁੱਤੇ ਆ ਤੇ ਹੋਰ ਕੀ ਹੈ ਜੀ।
ਸੁਖਰਾਜ ਜੀ, ਜਿਵੇਂ ਨੌਜਵਾਨ ਵੀ ਤੁਹਾਡੇ ਜਿੱਥੇ ਨਾਲ ਨਜ਼ਰ ਆ ਰਹੇ ਨੇ, ਕੁਝ ਬਜ਼ੁਰਗ ਨੇ, ਕੁਝ ਨੌਜਵਾਨ ਨੇ, ਇਹਨਾਂ ਨੌਜਵਾਨਾਂ ਕੋਲ ਵੀ ਇਨਪੁਟ ਲੈਂਦੇ ਹੋ ਕਿ ਕਿਹੜਾ ਬੰਦਾ ਵੇਚਦਾ ਵਾ ਜਾਂ ਕਿਹੜਾ ਵਾ ਕਿੱਦਾਂ ਵਾ? ਤੁਹਾਨੂੰ ਆ ਕੇ ਦਿੰਦੇ ਇਨਪੁਟ?
ਬਿਲਕੁਲ ਜੀ ਬਿਲਕੁਲ, ਮੈਨੂੰ ਫੋਨ ਕਾਲ ਆਉਂਦੀਆਂ ਨੇ ਮੇਰੇ ਪਿੰਡੋਂ, ਉਹ ਸਾਰੇ ਮੈਨੂੰ ਦੱਸਦੇ ਨੇ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਵੀ ਜਦੋਂ ਬੱਚਾ, ਫਿਰ ਉਹਨੂੰ ਮੈਂ ਬੜੇ ਪਿਆਰ ਦੇ ਨਾਲ ਟਰੀਟ ਕਰਦਾ ਵੀ ਪੁੱਤ ਤੂੰ ਬੇਫਿਕਰ ਹੋ ਜਾ, ਵੀ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਮੈਂ ਫਿਰ ਨਾਂ ਨਹੀਂ ਉਹਦਾ ਦੱਸਦਾ। ਵੀ ਜਿਹੜਾ ਪਿੰਡ ਦਾ ਸਾਥ ਦਿੰਦਾ ਨਾ ਬੰਦਾ, ਵੀ ਮੈਂ ਉਹਨੂੰ ਕਹਿੰਦਾ ਵੀ ਉਹ ਇੱਕ ਪੌੜੀ ਸਵਰਗ ਦੀ ਚੜ੍ਹ ਗਿਆ ਯਾਰ ਤੂੰ ਹਨਾ, ਵੀ ਤੂੰ ਜੇ ਸੱਚੀ ਨੀਤੀ ਇਹ ਕੰਮ ਕਰਨਾ ਨਾ, ਮੇਰਾ ਮੇਰਾ ਸਹਿਯੋਗ ਕਰਨਾ, ਤੂੰ ਇੱਕ ਸਵਰਗ ਦੀ ਪੌੜੀ ਚੜ੍ਹ ਗਿਆ। ਤੇ ਉਹਦਾ ਫਿਰ ਨਾਮ ਮੈਂ ਕਿਸੇ ਆਪਣੇ ਸੱਜਣ ਨੂੰ ਨਹੀਂ ਦੱਸਦਾ। ਵੇਖੋ, ਮੈਂ ਨਾ ਇੱਕ ਆਪਣਾ ਸਿਸਟਮ ਜਿਹਾ ਬਣਾਇਆ, ਮੈਂ ਆਪਣੇ ਕੋਲ ਹੀ ਰੱਖਦਾ ਹਨਾ, ਤੇ ਫਿਰ ਮੈਨੂੰ WhatsApp ਤੇ ਮੈਸੇਜ ਨਾਂ ਲਿਖ ਕੇ ਫਿਰ ਉਹਨੂੰ ਮੈਂ ਕਹਿੰਦਾ ਵੀ ਬੇਟਾ ਮੈਨੂੰ ਫੀਡਬੈਕ ਭੇਜ ਕਿਹੜੇ ਕਿਹੜੇ ਨਾਂ ਨੇ। ਫਿਰ ਮੈਨੂੰ ਵੱਖਰੇ ਵੱਖਰੇ ਉਹ ਤਿੰਨ ਤਿੰਨ ਵਾਰੀ ਨਾਂ ਕਲੈਸ਼ ਹੁੰਦੇ ਨੇ, ਵੱਖਰੇ ਵੱਖਰੇ ਐਂਗਲ ਤੋਂ ਨਾਂ ਆਉਂਦੇ ਨੇ ਤਿੰਨ ਤਿੰਨ ਵਾਰੀ, ਤੇ ਫਿਰ ਉਹ ਮੈਨੂੰ ਪਤਾ ਲੱਗਦਾ ਵੀ ਆਹ ਬੰਦੇ ਕਨਫਰਮ ਇਹੀ ਬੰਦੇ ਨੇ ਨਾ। ਤੇ ਫਿਰ ਮੈਂ ਉਹਨਾਂ ਦੀ ਮੂਵਮੈਂਟ ਦੇਖਦਾ ਬੰਦਿਆਂ ਦੀ, ਉਹ ਕਿਹੜੀ ਮੂਵਮੈਂਟ ਦੇ ਵਿੱਚ ਨੇ, ਉਹ ਕਿੱਦਾਂ ਕਿੱਦਾਂ ਦਾ ਕਰਦੇ ਨੇ, ਉਹ ਕਿੰਨਾ ਕੁ ਕੰਮ ਕਰਦੇ ਨੇ, ਕਿੰਨਾ ਕੁ ਰੁਝੇਵਾਂ ਉਹਨਾਂ ਦਾ, ਉਹਨਾਂ ਦਾ ਕੋਈ ਰੁਝੇਵਾਂ ਨਹੀਂ ਹੁੰਦਾ। ਫਿਰ ਮੈਨੂੰ ਉਹ ਤੋਂ ਕਲੀਅਰ ਆ ਵੀ ਕਿਹੜੇ ਕਿਹੜੇ ਬੰਦੇ ਨੂੰ, ਬਿਲਕੁਲ ਵੱਡੀ ਲਿਸਟ ਬਣੀ ਪਈ ਹੈ ਮੇਰੇ ਪਿੰਡ ਦੀ।
ਤਖਤੀਆਂ ਲਾਉਣ ਦੀ ਤਿਆਰੀ ਕਰ ਲਈ ਹੈ ਜੀ ਹੁਣ?
ਬਿਲਕੁਲ ਬਿਲਕੁਲ, ਆ ਬਸ ਵਾਰਨਿੰਗ ਹੈ ਉਹਨਾਂ ਨੂੰ ਉਹਨਾਂ ਨੂੰ ਬਸ ਇੱਕ ਦੋਵਾਂ ਦਿਨਾਂ ਵਿੱਚ ਫਿਰ ਅਸੀਂ ਇੱਕ ਵੱਡਾ ਰੂਟ ਆਪਣਾ ਲੋਕ ਇਕੱਠ ਹੋ ਕੇ ਨਾ ਅਸੀਂ ਕੱਢਾਂਗੇ ਹਨਾ, ਉਹਨਾਂ ਦੇ ਇਕੱਲੇ ਇਕੱਲੇ ਘਰ ਜਾ ਕੇ ਅਸੀਂ ਆਪਣੀ ਵਾਰਡ ਦੇ ਮੈਂਬਰ ਪੰਚਾਂ ਨੂੰ ਕਵਾਂਗੇ ਵੀ ਤੁਹਾਨੂੰ ਖੁੱਲੀ ਛੁੱਟੀ, ਤੁਹਾਨੂੰ ਡਰਨ ਦੀ ਲੋੜ ਨਹੀਂ, ਮੈਂ ਨਾਲ ਆ ਤੁਹਾਡੇ, ਤੁਹਾਨੂੰ ਕੋਈ ਤੁਹਾਡੇ ਵੱਲ ਉਂਗਲ ਨਹੀਂ, ਫਿੰਗਰ ਰੇਜ਼ ਨਹੀਂ ਕਰੂਗਾ। ਮੈਂ ਜੇ ਕੋਈ ਇਹੋ ਜਿਹੀ ਬਦਤਮੀਜ਼ੀ ਕਰੂਗਾ ਆਪਾਂ ਉਹਨੂੰ ਦੇਖ ਲਾਂਗੇ ਨਾ, ਵੀ ਤੁਹਾਨੂੰ ਖੁੱਲੀ ਉਹਨੂੰ ਘਰ ਜਾ ਕੇ ਉਹਨੂੰ ਇੱਕ ਵਾਰੀ ਉਹਨੂੰ ਵਾਰਨਿੰਗ ਦੇ ਦਿਓ, ਲਿਖਤੀ ਤੌਰ ਤੇ ਉਹਨੂੰ ਵਾਰਨਿੰਗ ਦੇ ਦਿਓ ਵੀ ਭਈ ਆ panchayat ਵੱਲੋਂ ਤੈਨੂੰ ਲਿਖਤੀ ਤੌਰ ਤੇ ਤੇਰੇ ਨਾਂ ਤੇ ਚਿੱਠੀ ਕੱਢੀ ਹੈ panchayat ਨੇ ਵੀ ਤੈਨੂੰ ਆਇਆ, ਹੁਣ ਤੂੰ ਸਮਝ ਲੈ, ਤੂੰ ਇਹ ਤੇਰਾ ਪੱਖ ਆ, ਤੂੰ panchayat ਨੂੰ ਜਾ ਕੇ ਦੱਸਿਆ ਵੀ ਤੇਰਾ ਪੱਖ ਆ, ਅਸੀਂ ਉਹਦਾ ਪੱਖ ਲਵਾਂਗੇ। ਜੋ ਆਪਣੇ ਪੱਖ ਦੇ ਉੱਤੇ ਫੇਰ ਕਹੂਗਾ ਵੀ ਮੈਂ ਉਹੀ ਗਲਤੀਆਂ ਦੁਹਰਾਉਣੀਆਂ, ਫਿਰ ਅਸੀਂ ਉਹਦਾ ਮਤਲਬ ਪਿੰਡ ਵਿੱਚੋਂ ਬਾਈਕਾਟ ਤੇ ਉਹਦੀ ਜਗ੍ਹਾ ਜਿਹੜੀ panchayat ਵੱਲੋਂ ਨਾ ਉਹਨੂੰ ਵੇਚਣ ਦਾ ਮਤਲਬ ਫੈਸਲਾ ਸੁਣਾਵਾਂਗੇ।
ਬਿਲਕੁਲ, ਜਿਹੜੀਆਂ ਸਰਕਾਰੀ ਸਹੂਲਤਾਂ ਮਿਲਦੀਆਂ ਉਹ ਵੀ ਬੰਦ ਕਰਵਾ
ਬਿਲਕੁਲ ਬੰਦ ਕਰਾਵਾਂਗੇ ਜੀ। ਜੋ ਬਿਜਲੀ ਦਾ ਬਿੱਲ, ਆਟਾ ਦਾਲ ਸਕੀਮ ਆ, ਹੋਰ ਅਨੇਕਾਂ ਸਹੂਲਤਾਂ ਆਉਂਦੀਆਂ ਨੇ ਹਨਾ ਸਰਕਾਰ ਵੱਲੋਂ, ਉਹ ਪੂਰਨ ਤੌਰ ਤੇ ਬੰਦ ਹੋਣਗੀਆਂ, ਪਾਣੀ ਦਾ ਕਨੈਕਸ਼ਨ ਕੱਟਿਆ ਜਾਵੇਗਾ ਉਹਦਾ ਉਹਦਾ ਮਤਲਬ ਕਾਫੀ ਚੀਜ਼ਾਂ ਹੀ ਮਤਲਬ ਸਖਤੀ ਕਰਾਂਗੇ ਹਨਾ ਬ੍ਰਦਰ ਕਾਫੀ।
ਬਿਲਕੁਲ ਬਿਲਕੁਲ। ਸੋ ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੋਗੇ, ਕਿੰਨਾ ਕੁ ਨਸ਼ਾ ਆਇਆ ਇੱਥੇ ਤੁਹਾਡੇ ਪਿੰਡ 'ਚ ਜੀ?
ਦੇਖੋ, ਸਾਡੇ ਪਿੰਡ 'ਚ ਤਾਂ ਬਹੁਤ ਹੀ ਜ਼ਿਆਦਾ ਨਸ਼ਾ ਜੀ, ਹੱਦੋਂ ਪਰੇ ਨਸ਼ਾ ਹੋ ਗਿਆ ਵਾ।
ਹੁਣ ਰੋਜ਼ ਹੀ ਪਿੰਡ 'ਚ ਵੇਖੀਦਾ ਕੋਈ ਨਾ ਕੋਈ ਨੌਜਵਾਨ ਨਸ਼ਾ ਕਰਕੇ ਕੋਈ ਐਂ ਨੂੰ ਫਿਰਦਾ, ਕੋਈ ਐਂ ਨੂੰ ਫਿਰਦਾ, ਅਤੇ ਪਿੰਡ 'ਚ ਯਾਨੀ ਕਿ ਬਹੁਤ ਬੁਰੇ ਹਾਲਾਤ ਹੋਏ, ਬਿਆਨ ਕਰਨ ਜੋਗੇ ਨਹੀਂ ਜੀ ਅਸੀਂ ਜੀ।
ਬੱਚਿਆਂ ਵਾਸਤੇ ਇਕੱਤੀ ਇਕੱਤੀ ਸੌ ਰੁਪਏ ਦੀ ਐਫ ਡੀ ਦੀ ਵੀ ਗੱਲ ਕਰ ਰਹੇ sarpanch ਸਾਹਿਬ, ਤੁਸੀਂ ਸਾਰੇ ਮਿਲ ਕੇ ਇੱਕ ਵਧੀਆ ਫੈਸਲਾ ਕੀਤਾ, ਕਿੰਨਾ ਕੁ ਜ਼ਰੂਰੀ ਸਮਝਦੇ ਹੋ ਬੱਚਿਆਂ ਨੂੰ ਲੈ ਕੇ?
ਵੇਖੋ ਜੀ, ਇਹ ਬੱਤੀ ਬੱਚੀਆਂ ਵਾਸਤੇ ਬਹੁਤ ਜ਼ਰੂਰੀ ਆ ਜੀ, ਕਿਉਂਕਿ ਇਹਦੇ ਨਾਲ ਸਾਰਿਆਂ ਨੂੰ ਹੌਸਲਾ ਅਫਜ਼ਾਈ ਮਿਲਦੀ ਆ, ਲੋਕ ਧੀਆਂ ਦਾ ਮਾਣ ਸਤਿਕਾਰ ਵੱਧਦਾ ਜੀ ਇਹਦੇ ਨਾਲ, ਅਤੇ ਬਹੁਤ ਜ਼ਰੂਰਤ ਹੀ। ਅਸੀਂ ਤਾਂ ਕਹਿੰਦੇ ਹਾਂ ਵੀ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ, ਪਰ ਬਹੁਤ ਬਹੁਤ ਧੰਨਵਾਦੀ ਅਸੀਂ panchayat ਜਿਨ੍ਹਾਂ ਨੇ ਇਹ ਕੰਮ ਕੀਤਾ ਜੀ।
ਸੁਖਰਾਜ ਜੀ, ਤੁਸੀਂ ਕੀ ਸਮਝਦੇ ਹੋ ਕਿ ਲੜਕੀਆਂ ਵਾਸਤੇ ਇਕੱਤੀ ਸੌ ਇਕੱਤੀ ਸੌ ਰੁਪਏ ਦੀ ਐਫ ਡੀ ਦਾ ਦਿਮਾਗ 'ਚ ਕਿਸ ਤਰ੍ਹਾਂ ਆਇਆ? ਇਹ ਕਿਉਂ ਤੁਹਾਡੇ ਤੁਸੀਂ ਤੁਹਾਡੇ ਦਿਮਾਗ 'ਚ ਕਲਿੱਕ ਕੀਤਾ ਜੀ?
ਇਕੱਤੀ ਸੌ ਰੁਪਈਆ ਨਾ ਕੁਛ ਜ਼ਿਆਦਾ ਨਹੀਂ ਹੈਗਾ। ਉਹ ਮੈਂ ਨਾ ਇੱਕ ਭਰੂਣ ਹੱਤਿਆ ਨੂੰ ਮਤਲਬ ਰੋਕਣ ਦੀ ਇੱਕ ਕੋਸ਼ਿਸ਼ ਕਰਦਾ ਵੀ ਜਦੋਂ ਕਈ ਵਾਰ ਨਾ ਵੇਖੋ ਪ੍ਰਾਈਵੇਟ ਕਈ ਵਾਰ ਲੋਕੀ ਕਰਕੇ ਕੰਸਲਟ ਉਹ ਚੈੱਕ ਕਰਾ ਲੈਂਦੇ ਨੇ ਹਨਾ, ਤੇ ਮੈਂ ਚਾਹੁੰਦਾ ਵੀ ਅਸੀਂ ਉਹਨਾਂ ਦਾ ਵਿਆਹ ਦਾ ਵੀ ਖਰਚਾ ਚੱਕਾਂਗੇ ਤੇ ਪਲੱਸ ਇਕੱਤੀ ਸੌ ਰੁਪਈਏ ਦੀ ਇੱਕ ਉਹਨੂੰ ਬੱਚੀ ਨੂੰ ਐਫ ਡੀ ਕਰਕੇ ਦੇਵਾਂਗੇ, ਤੇ ਸਾਡੀਆਂ ਹੋਰ ਵੀ ਅਨੇਕਾਂ ਜ਼ਿੰਮੇਵਾਰੀਆਂ ਹੋਣਗੀਆਂ, ਤੇ ਇੱਕ ਉਸ ਪਰਿਵਾਰ ਨੂੰ ਇੱਕ ਰੁੱਖ ਲਾਉਣਾ ਲਾਜ਼ਮੀ ਹੋਵੇਗਾ, ਤੇ ਉਹ ਉਹ ਪਰਿਵਾਰ ਉਹ ਰੁੱਖ ਵੀ ਪਾਲੇਗਾ, panchayat ਵੀ ਨਾਲ ਪਾਲੇਗੀ, ਉਹ ਪਰਿਵਾਰ ਵੀ ਰੁੱਖ ਪਾਲੇਗਾ। ਤੇ ਲੋੜ ਆ ਧੀਆਂ ਦੇ ਬਿਨਾਂ ਸੰਸਾਰ ਅਧੂਰਾ ਵੀਰੇ।
ਬਿਲਕੁਲ ਬਿਲਕੁਲ, ਧੀਆਂ ਦੇ ਬਗੈਰ ਸੰਸਾਰ ਜਿਹੜਾ ਉਹ ਅਧੂਰਾ ਹੈ। ਲੇਕਿਨ ਨਸ਼ੇ ਦੀ ਗੱਲ ਕੀਤੀ ਜਾਵੇ ਪੰਜਾਬ 'ਚ ਤਾਂ ਪੰਜਾਬ 'ਚ ਨਸ਼ਾ ਪੂਰੇ ਸਿਖਰਾਂ ਦੇ ਉੱਤੇ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਹੁਣ ਪੰਜਾਬ ਦੇ ਪਿੰਡ ਜਿਹੜੇ ਨੇ ਉਹ ਖੁਦ ਖੜੇ ਹੋ ਉੱਠੇ ਨੇ ਤੇ ਨਾਲ ਹੀ ਨਸ਼ੇ ਦੇ ਖਿਲਾਫ ਜਿਹੜੀ ਉਹਨਾਂ ਵੱਲੋਂ ਕਾਰਵਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ manawala kalan ਦੇ ਪਿੰਡ ਦੇ ਵਿੱਚ ਮੌਜੂਦ ਸੀ, ਜਿੱਥੇ ਕਿ ਇੱਥੇ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਸੀ, ਜਿਸ ਵਿੱਚ ਸਾਫ਼ ਤੌਰ ਤੇ ਬਹੁਤ ਸਾਰੇ ਮਤੇ ਪਾਏ ਗਏ, ਜਿਨ੍ਹਾਂ ਵਿੱਚ ਸਭ ਤੋਂ ਵੱਡਾ ਮੁੱਦਾ ਜਿਹੜਾ ਸੀਗਾ ਉਹ ਨਸ਼ੇ ਦਾ ਸੀਗਾ, ਕਿਉਂਕਿ ਨਸ਼ੇ ਦੇ ਰਾਹੀਂ ਬਹੁਤ ਸਾਰੇ ਨੌਜਵਾਨ ਆਪਣੀ ਕੀਮਤੀ ਜੀ- ਜਾਨ ਜਿਹੜੀ ਆ ਉਹ ਗਵਾ ਰਹੇ ਨੇ। ਔਰਤਾਂ ਵੀ ਇਹਦੇ ਵਿੱਚ ਕਾਫੀ ਸ਼ਮੂਲੀਅਤ ਵਿੱਚ ਨਜ਼ਰ ਆ ਰਹੀਆਂ ਸਨ। ਲੇਕਿਨ ਕਿਤੇ ਨਾ ਕਿਤੇ ਹੁਣ ਇਸ ਪਿੰਡ ਨੇ ਸਾਫ਼ ਫੈਸਲਾ ਲਿੱਤਾ ਕਿ ਜੇਕਰ ਹੁਣ ਕੋਈ ਵਿਅਕਤੀ ਨਸ਼ਾ ਵੇਚਦਾ ਹੋਇਆ ਪਾਇਆ ਗਿਆ ਤਾਂ ਪਹਿਲਾਂ ਉਹਨੂੰ ਇੱਕ ਨੋਟਿਸ ਕੱਢਿਆ ਜਾਵੇਗਾ ਅਤੇ ਉਸ ਤੋਂ ਬਾਅਦ ਉਹਦੇ ਘਰ ਦੇ ਬਾਹਰ ਤਖਤੀ ਲਗਾਈ ਜਾਵੇਗੀ, ਤੇ ਜੇਕਰ ਫਿਰ ਵੀ ਉਹ ਬਾਜ਼ ਨਹੀਂ ਆਉਂਦਾ ਤੇ ਉਹਦੀਆਂ ਫੋਟੋਆਂ ਜਿਹੜੀਆਂ ਨੇ ਉਹ ਜਨਤਕ ਕੀਤੀਆਂ ਜਾਣਗੀਆਂ, ਤਾਂ ਜੋ ਕਿ ਉਸ ਨੂੰ ਕਰੜੀ ਸਜ਼ਾ ਜਿਹੜੀ ਹੈ ਉਹ ਦਿੱਤੀ ਜਾ ਸਕੇ, ਤੇ ਨਾਲ ਹੀ ਜੋ ਪਿੰਡ ਦੀਆਂ ਸਾਰੀਆਂ ਜੋ ਸਰਕਾਰੀ ਸਹੂਲਤਾਂ ਨੇ ਉਸ ਨੂੰ ਵੀ ਜਿਹੜਾ ਹੈ ਉਹ ਬੰਦ ਕਰਵਾਇਆ ਜਾਵੇਗਾ। ਹੁਣ ਵੇਖਣਾ ਹੋਵੇਗਾ ਕਿ ਜੇਕਰ ਇਹ ਪਿੰਡ ਇਸ ਤਰ੍ਹਾਂ ਵੱਡਾ ਫੈਸਲਾ ਲੈ ਸਕਦਾ ਹੈ ਤੇ ਬਾਕੀ ਪਿੰਡਾਂ ਨੂੰ ਵੀ ਮਿਲ ਕੇ ਇਸ ਤਰ੍ਹਾਂ ਦੇ ਵੱਡੇ ਫੈਸਲੇ ਲੈਣੇ ਚਾਹੀਦੇ, ਤਾਂ ਜੋ ਕਿ ਪੰਜਾਬ ਜਿਹੜਾ ਹੈ ਉਹ ਨਸ਼ਾ ਮੁਕਤ ਹੋ ਸਕੇ। ਕੈਮਰਾ ਪਰਸਨ ਵੰਦਨਾ gurpreet singh, punjabi lok channel, ਅੰਮ੍ਰਿਤਸਰ ਸਾਹਿਬ।